ਇੱਥੇ ਅੱਜ ਖੜੇ ਹੋਣ ਦਾ ਮਕਸਦ, ਬਾਈ ਨਾਲ ਗੱਲਬਾਤ ਕਰਨ ਦਾ ਮਕਸਦ ਇਹ ਆ ਵੀ ਬਾਈ Delta ਵਨਕੂਵਰ ਤੋਂ ਤੁਰਿਆ ਹੋਇਆ ਜੀ ਬਾਈ, ਬਿਲਕੁਲ ਪੈਦਲ ਤੁਰੇ ਹੋ ਤੁਸੀਂ।
ਹਾਂਜੀ।
ਤੁਸੀਂ ਦੁੱਖ ਦਾ ਜ਼ਿਕਰ ਕੀਤਾ ਹੈ ਨਾ, ਸੋ ਕੀ ਦੁੱਖ ਅਜਿਹਾ ਆਇਆ ਵੀ ਤੁਹਾਨੂੰ ਵੈਨਕੂਵਰ ਤੋਂ ਤੁਰ ਕੇ ਪੈਦਲ Toronto ਜਾਣਾ ਪੈ ਗਿਆ?
ਮੈਂਟਲ ਹੈਲਥ related ਹੈਗੀ ਆ ਐਡਿਕਸ਼ਨ ਨਾਲ, ਤਾਂ ਫਿਰ ਐਡਿਕਸ਼ਨ 'ਚ ਪੈ ਗਈਆਂ, ਬਹੁਤ ਇਹਨਾਂ ਚੀਜ਼ਾਂ 'ਚ ਫਸੇ ਰਹੇ ਹਾਂ ਅਸੀਂ ਵੀ, ਤੇ ਉਸ ਚੀਜ਼ 'ਚੋਂ ਮੈਂ ਨਿਕਲਿਆ।
ਜੀ। ਜਹਾਜ਼ ਵੀ ਆਉਂਦੇ ਆ, ਟ੍ਰੇਨ ਦੀ ਸਰਵਿਸ ਵੀ ਹੈ, ਬੱਸ, ਕਾਰ, ਗੱਡੀ ਜੇ ਕਹਿ ਸਾਰਾ ਕੁਝ ਹੀ ਆਉਂਦਾ, ਪਰ ਤੁਸੀਂ ਪੈਦਲ ਤੁਰ ਪਏ ਹੋ।
canada ਜਦੋਂ ਆਇਆ, ਮੈਂ ਕਾਫੀ ਸਟਰਗਲ ਕੀਤਾ, ਸੁਸਾਈਡਲ ਥਾਟ ਨਾਲ ਕਾਫੀ ਜ਼ਿਆਦਾ ਉਲਝਿਆ ਰਿਹਾ ਮੈਂ। ਬੜੀ ਵਾਰ ਹਸਪੀਟਲ, ਬਰੈਂਪਟਨ ਸਿਵਿਕ ਹਸਪੀਟਲ ਹੁੰਦਾ ਸੀ, ਉੱਥੇ ਕਾਫੀ ਉਲਝਿਆ ਮੈਂ
ਇਹ ਦੁੱਖ ਨੇ ਨਸ਼ੇ ਵੀ ਕਰਵਾਏ ਆ।
ਬਹੁਤ ਜ਼ਿਆਦਾ। ਮੈਂ ਤੁਹਾਨੂੰ ਕੀ ਕਹਾਂ ਵੀ ਲਾਈਕ ਐਡਿਕਸ਼ਨ 'ਚ ਸੀਗਾ ਕਾਫੀ, ਕਿਉਂਕਿ ਦੋਸ਼ ਕਿਸੇ ਦਾ ਨਹੀਂ, ਨਾ ਤਾਂ ਕਿਸੇ ਨੂੰ ਪਤਾ ਸਪੋਰਟ ਕਰਨੀ ਕਿੱਦਾਂ ਵਾ, ਨਾ ਤਾਂ ਪਤਾ ਵਾ ਸਪੋਰਟ ਲੈਣੀ ਕਿੱਦਾਂ ਵਾ। ਉਹ ਇਸ ਚੱਕਰ 'ਚ ਸਾਰੇ ਬਹੁਤ ਜ਼ਿਆਦਾ ਜਿੱਦਾਂ ਉਲਝ ਰਹੇ ਆ।
ਇਹ ਨਸਾਂ ਵੱਢ ਲੈਣੀਆਂ, ਇਹ ਨਸ਼ਾ ਕਰਨਾ, ਜਾਂ ਉਦਾਂ ਤੁਸੀਂ ਕਿਹਾ ਵੀ ਭਟਕਦੇ ਜਾਂ ਫਿਰਨਾ ਹਨਾ, ਸੁਸਾਈਡ ਦੇ ਥਾਟ ਆਉਂਦੇ ਆ, ਸਾਰਾ ਕੁਝ, ਇਹ ਸਿਰਫ ਉਸ ਡਿਸਆਰਡਰ ਕਰਕੇ ਸੀ ਜਾਂ ਹੋਰ ਵੀ ਕੋਈ ਪ੍ਰੋਬਲਮ ਤਾਂ ਤੁਸੀਂ ਫੇਸ ਕੀਤੀ ਆ?
ਨਸ਼ਾ ਕਿਉਂ ਕਰਦੇ ਪਏ ਆ ਮੁੰਡੇ? ਵਾਈ? ਕਿਉਂਕਿ ਕੰਫਰਟੇਬਲ ਹੈ ਨਹੀਂ ਗੇ ਆਪਣੇ ਆਪ ਨਾਲ।
ਪਿੰਡਾਂ ਦੇ ਵਿੱਚ ਪਤਾ ਨਹੀਂ ਲੱਗਦਾ, ਲੱਗਦਾ ਵੀ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਅਧੂਰੀਆਂ ਨੇ ਚੀਜ਼ਾਂ, ਜਾਣਕਾਰੀ ਮੁਕੰਮਲ ਨਹੀਂ ਪਹੁੰਚੀ, ਜਾਂ ਤੁਹਾਡੇ ਵਾਂਗ ਹੋਰ ਵੀ ਬਹੁਤ ਲੋਕ ਸ਼ਿਕਾਰ ਨੇ ਪਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਨਾਂ ਨੂੰ ਇਹ ਪ੍ਰੋਬਲਮ ਹੈ।
ਵੀ ਇਮੋਸ਼ਨਸ ਇੰਨੇ ਕੁ ਜ਼ਿਆਦਾ ਸੈਂਸਿਟਿਵ ਹੁੰਦੇ ਆ ਵੀ ਜਿਵੇਂ ਕਿ ਤੁਹਾਡਾ ਸਿਰ ਦਰਦ ਨਾ, ਉਹੀ ਸਿਰ ਦਰਦ ਮੈਨੂੰ ਇੱਕ ਬ੍ਰੇਨ ਟਿਊਮਰ ਦੇ ਤਰ੍ਹਾਂ ਲੱਗਦਾ ਵਾ। ਇਹੀ ਬ੍ਰੇਨ ਨੂੰ ਜਿਹੜਾ ਸਾਈਕੋਲੋਜੀਕਲੀ ਇੰਨਾ ਕੁ ਜ਼ਿਆਦਾ ਕਮਜ਼ੋਰ ਹੋ ਜਾਂਦਾ ਉਸ ਚੀਜ਼ 'ਚ।
ਅੱਛਾ।
ਕੈਂਪਿੰਗ ਜ਼ਰੂਰ ਕਰੋ, that is must, ਕਿਉਂਕਿ ਕੈਂਪਿੰਗ ਨਾਲ ਕੀ ਹੈ, ਬੰਦਾ ਕੁਦਰਤ ਨਾਲ ਜੁੜਦਾ ਵਾ।
ਬਿਲਕੁਲ।
ਕਿੱਥੇ ਆਪਾਂ ਕੀ ਆ, ਆਪਾਂ ਸਾਰੀ ਉਮਰ ਚਾਰ ਦੀਵਾਰੀ 'ਚ ਹੀ ਗੁਜ਼ਾਰ ਦਿੰਦੇ ਆ, ਆਪਾਂ ਨੂੰ ਪਤਾ ਹੀ ਨਹੀਂ ਕਿ ਕੁਦਰਤ ਕੀ ਚੀਜ਼ ਆ।
ਹਾਂਜੀ। ਫਿਰ ਉਧਰ ਗਾਂਹ ਬਰਫ਼ ਵੀ ਪੈਣੀ ਹੈ ਅਗਲੇ ਆਉਂਦੇ ਮਹੀਨਿਆਂ ਤੱਕ, ਕਦੋਂ ਤੱਕ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ?
15 ਤੋਂ 30 ਨਵੰਬਰ ਦੇ ਵਿੱਚ ਵਿੱਚ ਮੈਂ ਉੱਥੇ Toronto ਹੋਣਾ ਵਾ। ਕੈਮਚ ਹਸਪੀਟਲ he and ਕਰਨੀ ਉੱਥੇ ਮੈਂ ਜਾ ਕੇ, ਕਿਉਂਕਿ ਉੱਥੋਂ ਡਾਇਗਨੋਜ਼ ਹੋਇਆ ਸੀ ਤੇ ਉੱਥੇ ਜਾ ਕੇ ਹੀ ਮੈਂ ਐਂਡ ਕਰੂੰਗਾ ਇਹ।
ਅੱਛਾ।
ਮੈਂ ਧੰਨਵਾਦ ਕਰਦਾ ਸਾਰੇ ਆਪਣੇ ਵੀਰ ਆ ਜਿਹੜੇ ਟਰੱਕਾਂ ਵਾਲੇ, ਉਹਨਾਂ ਨੇ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਵੀ ਸਭ ਉਸ ਪਰਮਾਤਮਾ ਦੀ ਕਿਰਪਾ।
ਅੱਛਾ।
ਦੇਖੋ ਜੀ, ਮੈਂ ਨਹੀਂ ਕੁਛ ਕਰਨ ਵਾਲਾ, ਜੇ ਮੇਰੇ ਵੱਸ 'ਚ ਹੁੰਦਾ ਤੇ ਮੈਂ ਤਾਂ ਐਬਟਸਫੋਰਡ ਵੀ ਨਹੀਂ ਟੱਪਦਾ। ਮੈਂ ਇਹੀ ਕਹਿਣਾ ਚਾਹੁੰਦਾ ਵੀ ਬਾਣੀ ਨੂੰ ਜੇ ਪੜ੍ਹਨਾ ਵਾ ਨਾ, ਤੇ ਬਾਣੀ ਸਮਝ ਕੇ ਨਾ ਪੜ੍ਹੋ, ਇੱਕ ਰਿਸਰਚ ਸਮਝ ਕੇ ਪੜ੍ਹੋ, ਉਹ 'ਚ ਬਹੁਤ ਕੁਛ ਨਿਕਲ ਸਕਦਾ ਵਾ। ਉਹਨਾਂ ਨੇ ਮਨ ਬਾਰੇ ਦੱਸਿਆ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਬਿਲਕੁਲ।
ਤੇ ਉਹੀ ਫਿਰ ਮਨ ਨੂੰ ਜਿੱਦਾਂ ਲਿਜਾਣਾ, ਇਹ ਸਭ ਤੋਂ ਵੱਡੀ ਗੱਲ ਆ ਵੀ ਮਨ ਨੂੰ ਇੱਕ ਪਾਸੇ ਟਿਕਾ ਕੇ ਰੱਖਣਾ ਨਾ, ਇਹ ਸਭ ਤੋਂ ਵੱਡੀ ਜੰਗ ਸਾਡੀ ਇਹੀ ਹੈ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਹੋ THE PUNJAB TALKS television ਔਰ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ ਮੈਂ ਡਿਕਨ ਕਾਰਨਰ ਜਿਹਨੂੰ ਕਹਿ ਦਿੰਦੇ ਆ, ਜਦੋਂ ਵਿਨੀਪੈਗ ਤੋਂ ਅਸੀਂ ਬਾਹਰ ਨਿਕਲਦੇ ਹਾਂ, ਮੇਰੇ ਮਗਰ ਜੀ ਹਾਈਵੇ 1 ਹੈ ਜਿਹਨੂੰ ਅਸੀਂ ਟਰਾਂਸ canada ਹਾਈਵੇ ਕਹਿੰਦੇ ਆ। ਸੋ ਉੱਥੇ ਮੈਂ ਖੜਾ ਜੀ ਇਸ ਵੇਲੇ ਡਿਕਨ ਕਾਰਨਰ ਤੇ, ਔਰ ਬਿਲਕੁਲ ਇਹ ਜਿਹੜਾ ਰੋਡ ਹੈ ਇਸ ਪਾਸਿਓਂ ਸਿੱਧਾ winnipeg ਤੋਂ ਆਉਂਦਾ ਔਰ ਇਹ ਜਿਹੜਾ ਰੋਡ ਹੈ ਸਿੱਧਾ Toronto ਵੱਲ ਨੂੰ ਜਾਂਦਾ। ਸੋ ਜੇ ਮੈਂ ਗੱਲ ਕਰ ਲਾਂ ਜੀ ਹਾਈਵੇ 1 ਦੀ, ਤਾਂ ਇਹਨੂੰ ਟਰਾਂਸ canada ਹਾਈਵੇ ਕਹਿੰਦੇ ਆ। ਅੰਟਾਰੀਓ ਦੇ ਵਿੱਚ ਇਹ ਜੀ 11-17 ਵੱਜਦਾ ਤੇ ਇੱਥੇ ਇਹ ਹਾਈਵੇ 1 ਹੋ ਜਾਂਦਾ। ਸੋ ਇੱਥੇ ਹੋ ਜਾਂਦਾ ਜੀ ਟਰਾਂਸ canada ਹਾਈਵੇ। ਤੇ ਮੇਰੇ ਨਾਲ ਬਾਈ ਰਾਕੇਸ਼ ਕੁਮਾਰ ਹੈ। ਰਾਕੇਸ਼ ਕੁਮਾਰ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਠੀਕ ਹੈ ਜੀ।
ਚੜ੍ਹਦੀ ਕਲਾ, ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਸੋ ਇੱਥੇ ਅੱਜ ਖੜੇ ਹੋਣ ਦਾ ਮਕਸਦ, ਬਾਈ ਨਾਲ ਗੱਲਬਾਤ ਕਰਨ ਦਾ ਮਕਸਦ ਇਹ ਆ ਵੀ ਬਾਈ Delta ਵਨਕੂਵਰ ਤੋਂ ਤੁਰਿਆ ਹੋਇਆ ਜੀ ਬਾਈ, ਬਿਲਕੁਲ।
ਹਾਂਜੀ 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 ਹਾਂਜੀ।
ਸੋ ਬਾਈ Delta ਵਨਕੂਵਰ ਤੋਂ ਤੁਰਿਆ ਔਰ ਬਾਈ ਨੇ Toronto ਜਾਣਾ ਹੈ। ਪੈਦਲ ਯਾਤਰਾ ਬਾਈ ਇਹ ਕੋਸਟ ਟੂ ਕੋਸਟ ਜਿਵੇਂ ਕਹਦੇ ਆ ਕਰ ਰਿਹਾ। ਉਹਦਾ ਇੱਕ ਵੱਡਾ ਕਾਰਨ ਹੈ ਬਾਈ ਦਾ ਪੈਦਲ ਤੁਰਨ ਦਾ, ਔਰ ਕੀ ਕਾਰਨ ਹੈ ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਤੁਹਾਡੇ ਤੱਕ ਸਾਂਝੀ ਕਰਾਂਗੇ ਸਾਰੀ ਗੱਲਬਾਤ। ਬਾਈ ਜੀ, Delta ਵਨਕੂਵਰ ਤੋਂ ਤੁਸੀਂ ਤੁਰਦੇ ਹੋ, ਕੀ ਕਾਰਨ ਹੈ ਵੀ ਜਹਾਜ਼ ਵੀ ਆਉਂਦੇ ਆ, ਟ੍ਰੇਨ ਦੀ ਸਰਵਿਸ ਵੀ ਹੈ, ਬੱਸ, ਕਾਰ, ਗੱਡੀ ਜੇ ਕਹਿਦਾ ਸਾਰਾ ਕੁਝ ਹੀ ਆਉਂਦਾ, ਪਰ ਤੁਸੀਂ ਪੈਦਲ ਤੁਰ ਪਏ ਹੋ Delta ਵਨਕੂਵਰ ਤੋਂ, ਕੀ ਚੱਕਰ ਹੈ?
ਇਹਦਾ ਰੀਜ਼ਨ ਇਹ ਹੈ ਜੀ, ਇਹਦੀ ਮੈਂ ਅਵੇਅਰਨੈਸ ਕਰ ਰਿਹਾ ਮੈਂਟਲ ਹੈਲਥ ਦੀ।
ਹੂੰ
ਸਪੈਸ਼ਲੀ ਇੱਕ ਡਿਸਆਰਡਰ ਹੁੰਦਾ ਵਾ borderline personality disorder, ਤੇ ਉਹਦੇ 'ਚ ਕੀ ਆ ਕਿ ਮੈਂ ਆਪ ਜਿਹੜਾ ਸੀਗਾ ਇਹਦੇ ਨਾਲ ਅਫੈਕਟਡ ਸੀਗਾ ਇਸ ਡਿਸਆਰਡਰ ਨਾਲ, ਤੇ ਮੈਂ ਕਾਫੀ ਸਟਰਗਲ ਕੀਤਾ ਇਹਨਾਂ ਚੀਜ਼ਾਂ ਤੇ, ਤੇ ਬਾਅਦ ਚੋਂ ਮੈਂਟਲ ਹੈਲਥ related ਹੈਗੀ ਆ ਐਡਿਕਸ਼ਨ ਨਾਲ, ਤੇ ਫਿਰ ਐਡਿਕਸ਼ਨ 'ਚ ਪੈ ਗਈਆਂ, ਬਹੁਤ ਇਹਨਾਂ ਚੀਜ਼ਾਂ 'ਚ ਫਸੇ ਰਹੇ ਹਾਂ ਅਸੀਂ ਵੀ।
ਹੂੰ ਹੂੰ ਜੀ।
ਤੇ ਉਸ ਚੀਜ਼ 'ਚੋਂ ਮੈਂ ਨਿਕਲਿਆ, ਨਿਕਲ ਕੇ ਫਿਰ ਮੈਂ ਕੀ ਕੀਤਾ ਵੀ ਸੋਚਿਆ ਵੀ ਇਸ ਚੀਜ਼ ਲਈ ਮੇਰੇ ਵਰਗੇ ਹੋਰ ਕਿੰਨੇ ਜਿਹੜੇ ਆ ਉਹ ਇਹਨਾਂ ਚੀਜ਼ਾਂ 'ਚ ਫਸੇ ਹੋਣਗੇ, ਜਿਹੜੇ ਨਸ਼ਿਆਂ 'ਚ ਜਾਂ ਮੈਂਟਲ ਹੈਲਥ ਦੇ ਵਿੱਚ, ਕਿਉਂਕਿ ਆਪਣੇ ਕੀ ਹੈ ਕਮਿਊਨਿਟੀ 'ਚ ਅਵੇਅਰਨੈਸ ਬਹੁਤ ਘੱਟ ਹੈ ਇਸ ਚੀਜ਼ ਦੀ ਕਿ ਮੈਂਟਲ ਹੈਲਥ ਹੈ ਕੀ ਹੈ, ਕਿਸੇ ਨੂੰ ਪਤਾ ਨਹੀਂ, ਕਿਉਂਕਿ ਦੋਸ਼ ਕਿਸੇ ਦਾ ਨਹੀਂ, ਨਾ ਤਾਂ ਕਿਸੇ ਨੂੰ ਪਤਾ ਸਪੋਰਟ ਕਰਨੀ ਕਿੱਦਾਂ ਵਾ, ਨਾ ਤਾਂ ਪਤਾ ਵਾ ਸਪੋਰਟ ਲੈਣੀ ਕਿੱਦਾਂ ਵਾ।
ਹੂੰ ਹੂੰ ਹੂੰ
ਉਹ ਇਸ ਚੱਕਰ 'ਚ ਸਾਰੇ ਬਹੁਤ ਜ਼ਿਆਦਾ ਜਿੱਦਾਂ ਉਲਝ ਰਹੇ ਆ ਤੇ ਸਟਰਗਲ ਕਰ ਰਹੇ ਆ। ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਮੈਂ ਕਿਹਾ ਮੈਂ ਵਾਕ ਕਰਕੇ ਸਾਰਿਆਂ ਨੂੰ ਦੱਸੂੰਗਾ।
ਹੂੰ ਹੂੰ
ਤੇ ਵਾਕ ਦਾ ਮੈਸੇਜ ਇਹੀ ਦੱਸਣਾ ਚਾਹੁੰਦਾ ਵੀ ਤੁਸੀਂ ਆਪ ਦੇਖ ਸਕਦੇ ਹੋ ਕਿ ਪੇਨ, ਸਫਰਿੰਗ ਜਿਹਨੂੰ ਕਿ ਆਪਾਂ ਦੁੱਖ ਕਹਿੰਦੇ ਆ, ਵੀ ਕਿਸੇ ਨੂੰ ਕਿੱਦਾਂ ਮਜਬੂਰ ਕਰ ਸਕਦੇ ਆ, ਕਿੰਨਾ ਤੁਰਨ ਤੇ, ਵੀ ਦੁੱਖ ਤੁਹਾਡਾ ਤਾਕਤ ਵੀ ਬਣ ਸਕਦੇ ਆ ਤੇ ਦੁੱਖ ਤੁਹਾਡੀ ਕਮਜ਼ੋਰੀ ਵੀ ਬਣ ਸਕਦੇ ਆ।
ਜੀ। ਹੂੰ
ਇਹੀ ਚੀਜ਼ ਮੈਂ ਸਮਝਾਉਣਾ ਚਾਹੁੰਦਾ, ਜਿਵੇਂ ਬਾਬਾ ਜੀ ਨੇ ਕਿਹਾ ਸੀ ਵੀ ਦੁੱਖ ਦਾਰੂ ਆ, ਤੇ ਇਹ ਵਾਕਈ ਹੀ ਦਾਰੂ ਆ ਆਪਣੀ, ਵੀ ਇਹਨੂੰ ਦਾਰੂ ਬਣਾਓ।
ਬਿਲਕੁਲ, ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਤੇ ਵੀਰ, ਪੈਦਲ ਤੁਰੇ ਹੋ ਤੁਸੀਂ, ਤੁਸੀਂ ਦੁੱਖ ਦਾ ਜ਼ਿਕਰ ਕੀਤਾ ਹੈ ਨਾ, ਸੋ ਕੀ ਦੁੱਖ ਅਜਿਹਾ ਆਇਆ ਵੀ ਤੁਹਾਨੂੰ ਵੈਨਕੂਵਰ ਤੋਂ ਤੁਰ ਕੇ ਪੈਦਲ Toronto ਜਾਣਾ ਪੈ ਗਿਆ?
ਹਾਂਜੀ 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 ਹਾਂਜੀ। ਇਹ ਜਿਵੇਂ ਕਿ ਜਿਹੜਾ ਡਿਸਆਰਡਰ ਹੁੰਦਾ ਨਾ, ਇਹਦੇ 'ਚ ਬੰਦੇ ਨੂੰ ਜਿੱਦਾਂ ਅੰਦਰਲੀ ਪੇਨ, ਜਿੱਦਾਂ ਸਾਇਲੈਂਟ ਪੇਨ ਜਿਹਨੂੰ ਕਹਿੰਦੇ ਆ, ਵੀ ਅੰਦਰੂਨੀ ਦੁੱਖ ਕੋਈ ਹੁੰਦਾ ਵਾ ਇਸ ਡਿਸਆਰਡਰ 'ਚ, ਬੰਦੇ ਨੂੰ ਮੂਡ ਸਵਿੰਗਸ ਹੁੰਦੇ ਆ।
ਹੂੰ
ਜਿਵੇਂ ਕਿ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ, ਪਰਿਭਾਸ਼ਾ 'ਚ ਕਹਿਣਾ ਹੋਵੇ ਵੀ ਬੰਦਾ ਇਮੋਸ਼ਨਲ ਚਮੜੀ ਦੇ ਬਿਨਾਂ ਜਿੰਦਾ ਪੈਦਾ ਹੁੰਦਾ ਉਹਦੇ 'ਚ, ਵੀ ਇਮੋਸ਼ਨਸ ਇੰਨੇ ਕੁ ਜ਼ਿਆਦਾ ਸੈਂਸਿਟਿਵ ਹੁੰਦੇ ਆ ਵੀ ਜਿਵੇਂ ਕਿ ਤੁਹਾਡਾ ਸਿਰ ਦਰਦ ਨਾ, ਉਹੀ ਸਿਰ ਦਰਦ ਮੈਨੂੰ ਇੱਕ ਬ੍ਰੇਨ ਟਿਊਮਰ ਦੇ ਤਰ੍ਹਾਂ ਲੱਗਦਾ ਵਾ।
ਹੂੰ
ਇਹੀ ਬ੍ਰੇਨ ਨੂੰ ਜਿਹੜਾ ਸਾਈਕੋਲੋਜੀਕਲੀ ਇੰਨਾ ਕੁ ਜ਼ਿਆਦਾ ਕਮਜ਼ੋਰ ਹੋ ਜਾਂਦਾ ਉਸ ਚੀਜ਼ 'ਚ ਵੀ ਉਹਨੂੰ ਬਹੁਤ ਪਜ਼ਲ ਹੋ ਜਾਂਦਾ ਹਰ ਇੱਕ ਚੀਜ਼ 'ਚ ਹੀ, ਤੇ ਮੂਡ ਸਵਿੰਗਸ ਹੁੰਦੇ ਆ, ਤੇ ਹੋਰ ਉਹਨੂੰ ਆਇਡੈਂਟੀਟੀ ਪ੍ਰੋਬਲਮ ਹੁੰਦੀ ਆ, ਰਿਲੇਸ਼ਨਸ਼ਿਪ ਪ੍ਰੋਬਲਮ ਹੁੰਦੀ ਆ, ਬਹੁਤ ਚੀਜ਼ਾਂ 'ਚ ਉਲਝਿਆ ਰਹਿੰਦਾ ਵਾ ਬੰਦਾ, ਤੇ ਡੇਲੀ ਸਟਰਗਲ ਹੁੰਦਾ ਉਹਨਾਂ ਦੀ ਲਾਈਫ 'ਚ, ਪਰ ਦੇਖ ਨਹੀਂ ਸਕਦੇ ਆਮ ਤੁਸੀਂ।
ਅੱਛਾ। ਹੂੰ ਹੂੰ
ਤੁਹਾਨੂੰ ਦੇਖਣ 'ਚ ਨਾਰਮਲ ਲੱਗਦਾ ਵਾ ਬੰਦਾ ਵਾ, ਪਰ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਸਟਰਗਲ ਕਰਦਾ ਹੁੰਦਾ ਵਾ ਇਸ ਬਿਮਾਰੀ ਨਾਲ। ਤੇ canada ਜਦੋਂ ਆਇਆ, ਮੈਂ ਕਾਫੀ ਸਟਰਗਲ ਕੀਤਾ, ਸੁਸਾਈਡਲ ਥਾਟ ਨਾਲ ਕਾਫੀ ਜ਼ਿਆਦਾ ਉਲਝਿਆ ਰਿਹਾ ਮੈਂ।
ਹੂੰ ਹੂੰ
ਬੜੀ ਵਾਰ ਹਸਪੀਟਲ, ਬਰੈਂਪਟਨ ਸਿਵਿਕ ਹਸਪੀਟਲ ਹੁੰਦਾ ਸੀ, ਉੱਥੇ ਕਾਫੀ ਉਲਝਿਆ ਮੈਂ।
ਜੀ।
ਉੱਥੇ 6-7 ਵਾਰ ਗਿਆ, ਉੱਥੇ ਹਰ ਵਾਰੀ ਉਹ ਜਿੱਦਾਂ ਡਾਇਗਨੋਸ ਕਰਦੇ ਡਿਫਰੈਂਟ ਤਰ੍ਹਾਂ ਦਾ, ਕਿਉਂਕਿ ਉਹਨਾਂ ਨੂੰ ਮਿਲ ਨਹੀਂ ਰਿਹਾ ਸੀ। ਇਹ ਜਿਹੜਾ ਡਾਇਗਨੋਸ ਕਰਨਾ ਨਾ ਬਹੁਤ ਔਖਾ ਵਾ, ਜਿਹੜਾ borderline personality disorder.
ਅੱਛਾ।
ਤੇ ਫਿਰ ਐਟ the and ਇੱਕ ਵਾਰੀ ਮੈਂ ਕੈਮਐਚ ਹਸਪੀਟਲ ਗਿਆ ਸੀ Toronto, ਉੱਥੇ ਉਹਨਾਂ ਨੇ ਡਾਇਗਨੋਸ ਕੀਤਾ ਇਹ ਵੀ borderline personality disorder.
ਅੱਛਾ।
ਤੇ ਉਸ ਨੂੰ ਮੱਦੇ ਰੱਖ ਜਦੋਂ ਤੋਂ ਮੈਂ ਪਤਾ ਲੱਗਾ ਤੇ ਉਸ ਟਾਈਮ ਬਹੁਤ ਜ਼ਿਆਦਾ ਉਲਝਿਆ ਹੈ ਤੇ ਮੈਸਅਪ ਹੋ ਚੁੱਕਿਆ ਸੀ ਲਾਈਫ 'ਚ, ਬਹੁਤ ਜ਼ਿਆਦਾ ਕੰਮ ਖਰਾਬ ਹੋ ਚੁੱਕਿਆ ਸੀ ਫਿਊਚਰ ਵਾਈਜ਼ ਵੀ।
ਜੀ।
ਤੇ ਉਸ ਚੀਜ਼ ਨੂੰ ਧਿਆਨ ਰੱਖਦੇ ਹੋਏ ਫਿਰ ਮੈਂ ਸੋਚਿਆ ਵੀ ਹੁਣ ਮੈਂ ਕੀ ਕਰਾਂ। ਫਿਰ ਐਡਿਕਸ਼ਨ ਥਰੂ ਹੋ ਗਏ, ਕਿਉਂਕਿ ਇੱਕੋ ਹੀ ਸਹਾਰਾ ਹੁੰਦਾ ਇਹ ਮੈਂਟਲ ਹੈਲਥ ਦਾ।
ਹੂੰ
ਫਿਰ ਉਹਦੇ ਥਰੂ ਲੰਘਦੇ ਲੰਘਦੇ ਕਾਫੀ ਜ਼ਿਆਦਾ ਸਟਰਗਲ ਚੋਂ ਨਿਕਲਦੇ ਹੋਏ ਫਿਰ ਇਹੀ ਵੀ ਸੋਚਿਆ ਵੀ ਮੈਂ ਇਸ ਜਿਹੜਾ ਦੁੱਖ ਵਾ, ਇਸ ਨੂੰ ਇੱਦਾਂ ਨਹੀਂ, ਮੈਂ ਲੋਕਾਂ ਨੂੰ ਹੋਰ ਤਰੀਕੇ ਨਾਲ ਜ਼ਾਹਰ ਕਰੂੰਗਾ ਵੀ ਪੇਨ ਤੇ ਦੁੱਖ ਹੁੰਦਾ ਕੀ ਆ, ਵੀ ਉਹੀ ਅੱਜ ਸਾਰੇ ਦੇਖ ਰਹੇ ਆ ਵੀ ਇਹ ਦੁੱਖ ਬੰਦੇ ਨੂੰ ਕੀ ਕੁਝ ਕਰਵਾ ਸਕਦਾ ਵਾ, ਵੀ ਇੱਕ ਤਾਕਤ ਬਣ ਸਕਦਾ ਬੰਦੇ ਦੀ ਇਹ ਜਿਹੜਾ।
ਹੂੰ ਹੂੰ ਬਿਲਕੁਲ। ਇਹ ਦੁੱਖ ਨੇ ਨਸ਼ੇ ਵੀ ਕਰਵਾਏ ਆ।
ਬਹੁਤ ਜ਼ਿਆਦਾ ਮੈਂ ਤੁਹਾਨੂੰ ਕੀ ਕਹਾਂ ਵੀ ਲਾਈਕ ਐਡਿਕਸ਼ਨ 'ਚ ਸੀਗਾ ਕਾਫੀ, ਇਹ ਨਹੀਂ ਵੀ ਵੱਡੀ 'ਚ, ਪਰ ਥੋੜ੍ਹਾ ਵੀਡ ਟਾਈਪ ਜਿਹੜੀ ਹੁੰਦੀ ਹੈ ਉਹਨਾਂ ਚੀਜ਼ਾਂ 'ਚ ਸੀਗਾ ਤੇ ਬਹੁਤ ਜ਼ਿਆਦਾ ਡੀਪ ਡਾਊਨ ਹੋ ਗਏ ਸੀ ਅਸੀਂ।
ਹੂੰ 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 ਅੱਛਾ।
ਸਾਡਾ ਫਰੈਂਡ ਸਰਕਲ ਹੁੰਦਾ ਸੀ, ਉਹ 'ਚ ਕੁਛ ਲੋਸ ਵੀ ਹੋ ਗਏ ਸਾਡੇ ਤੋਂ ਫਰੈਂਡ। ਤੇ ਉਹ ਚੀਜ਼ਾਂ ਮੈਂ ਕਹਿਣਾ ਚਾਹ ਰਿਹਾ ਵੀ ਕੁਛ ਵੀ ਕਰਵਾ ਸਕਦੀ ਇਹ ਚੀਜ਼, ਜਿਹੜੀ ਤੁਹਾਡਾ ਸਟਰਗਲ ਹੈ ਨਾ, ਪੇਨ ਆ, ਸਫਰਿੰਗ ਆ ਜਾਂ ਦੁੱਖ ਵਾ, ਇਹ ਬੰਦੇ ਨੂੰ ਥੱਲੇ ਵੀ ਦੱਬ ਸਕਦੇ ਆ, ਉੱਤੇ ਵੀ ਚੱਕ ਸਕਦੇ।
ਹੂੰ ਹੂੰ
ਇਹ ਸਾਡੀ ਜਿੱਦਾਂ ਗੁਰੂ ਮਹਾਰਾਜ ਨੇ ਚੋਇਸ ਦਿੱਤੀ ਹੈ ਸਾਨੂੰ ਵੀ ਤੁਸੀਂ ਯੂਜ਼ ਕਿੱਦਾਂ ਕਰਨਾ ਇਹਨੂੰ, ਇਹ ਚੀਜ਼ ਕਹਿਣਾ ਚਾਹੁੰਦਾ।
ਸੁਸਾਈਡ ਕਰਨ ਨੂੰ ਜੀ ਕਰਦਾ ਸੀ, ਤੁਸੀਂ ਕਿਹਾ ਵੀ ਮੇਰਾ ਉਸ ਵੇਲੇ ਬੜਾ।
ਆਹ ਦੇ ਮੈਂ ਤੁਹਾਨੂੰ ਦਿਖਾ ਰਿਹਾ ਕਟਿੰਗ ਆਪਣੇ ਆਪ ਨੂੰ ਬਹੁਤ ਜ਼ਿਆਦਾ
ਬਿਲਕੁਲ, ਮੈਂ ਇੱਥੇ ਬੜੀ ਨੇੜਿਓਂ ਦੇਖ ਰਿਹਾ ਵੀ ਬਾਈ ਨੇ ਜਿਹੜੇ ਨਾ ਕੱਟ ਮਾਰੇ ਹੋਏ ਆ, ਆਪਣੀਆਂ ਨਸਾਂ ਵੱਢੀਆਂ ਹੋਈਆਂ ਨੇ। ਬਾਈ, ਇੱਥੋਂ ਤੱਕ ਹੋ ਗਿਆ ਸੀ ਇਹ?
ਬਹੁਤ ਜ਼ਿਆਦਾ। ਮੈਂ ਬਸ ਇਹੀ ਦੁਨੀਆ ਸੱਚ ਦੱਸਣਾ ਚਾਹੁੰਦਾ ਵੀ ਗਿਵ ਅਪ ਨਾ ਕਰੋ, ਵੀ ਸਰੀਰ ਨੂੰ ਕੋਈ ਦੁੱਖ ਨਾ ਪਹੁੰਚਾਓ, ਵੀ ਇੱਕ ਆਤਮਿਕ ਤੌਰ 'ਤੇ ਜਾਂ ਬਾਣੀ ਥਰੂ ਆਪਾਂ ਨਿਕਲ ਸਕਦੇ ਹਾਂ, ਵੀ ਇਹ ਨਹੀਂ ਵੀ ਆਪਾਂ ਕਿਸੇ ਚੀਜ਼ ਚੋਂ ਨਿਕਲ ਸਕਦੇ ਹਾਂ।
ਹੂੰ
ਜੇ ਮੈਂ ਉੱਥੋਂ ਉੱਠ ਕੇ ਇੱਥੇ ਆ ਸਕਦਾ ਵਾਂ ਤੇ ਕਈ ਲੋਕ ਤਾਂ ਹਾਲੇ ਕੁਛ ਵੀ ਨਹੀਂ ਉਹਨਾਂ ਨਾਲ ਹੋਇਆ ਤੇ ਆਪਣੇ ਆਪ ਨੂੰ ਸੰਭਾਲ ਸਕਦੇ ਆ।
ਹੂੰ ਹੂੰ
ਤੇ ਬਸ ਇਹ ਆ ਵੀ ਅਸੈਪਟ ਕਰ ਲਓ, ਵੀ ਜਿਵੇਂ ਕਿ ਗੁਰੂ ਮਹਾਰਾਜ ਜੀ ਨੇ ਕਿਹਾ ਵੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਵੀ ਹੁਕਮ 'ਚ ਹੁਕਮ ਮੰਨ ਕੇ ਜਿੱਥੇ ਤੁਸੀਂ ਹੈਗੇ ਆ, ਜਿੱਦਾਂ ਦੇ ਵੀ ਹੈਗੇ ਆ, ਅਸੈਪਟ ਕਰਕੇ ਤੇ ਬਸ ਲਾਈਫ ਜੀਣੀ ਸ਼ੁਰੂ ਕਰ ਦਿਓ, ਸਿੰਪਲ ਆ।
ਹੂੰ ਹੂੰ ਇਹ ਨਸਾਂ ਵੱਢ ਲੈਣੀਆਂ, ਇਹ ਨਸ਼ਾ ਕਰਨਾ, ਜਾਂ ਉਦਾਂ ਤੁਸੀਂ ਕਿਹਾ ਵੀ ਭਟਕਦੇ ਜਾਂ ਫਿਰਨਾ ਹਨਾ, ਸੁਸਾਈਡ ਦੇ ਥਾਟ ਆਉਂਦੇ ਆ, ਸਾਰਾ ਕੁਝ, ਇਹ ਸਿਰਫ ਉਸ ਡਿਸਆਰਡਰ ਕਰਕੇ ਸੀ ਜਾਂ ਹੋਰ ਵੀ ਕੋਈ ਪ੍ਰੋਬਲਮ ਤਾਂ ਤੁਸੀਂ ਫੇਸ ਕੀਤੀ ਆ?
ਨਹੀਂ, ਇਹ ਡਿਸਆਰਡਰ ਹੁੰਦੇ ਆ ਕਿਉਂਕਿ ਇਹ ਲਿੰਕਡ ਹੁੰਦੀ ਆ ਚਾਈਲਡਹੁੱਡ ਟਰੋਮਾਸ ਨਾਲ ਜਿਹੜੀ।
ਹੂੰ ਹੂੰ ਅੱਛਾ।
ਇਹ ਆਪਣੇ ਤਾਂ ਜਿੱਦਾਂ ਪਤਾ ਨਹੀਂ ਹੁੰਦਾ, ਬਟ ਜਦੋਂ ਤੁਸੀਂ ਇੱਥੋਂ ਆ ਕੇ ਮੈਡੀਕਲ ਜਿਹੜੀ ਹਿਸਟਰੀ ਪੜ੍ਹਦੇ ਆ ਜਾਂ ਸਾਰੀਆਂ ਚੀਜ਼ਾਂ ਦੇਖਦੇ ਆ, ਸਾਈਕੋਲੋਜੀਕਲੀ ਇਹ ਚਾਈਲਡਹੁੱਡ ਟਰੋਮਾਸ ਦੇ ਕਾਰਨ ਹੀ ਹੁੰਦਾ ਵਾ, ਕਿਉਂਕਿ ਅੰਡਰ ਡਿਵੈਲਪਡ ਜਿਹੜੇ ਚਾਈਲਡ ਹੁੰਦੇ ਆ, ਜਿੱਦਾਂ ਇਕੱਲੇ ਰਹਿਣਾ ਜਾਂ ਨਿਗਲੈਕਟ ਹੋ ਜਾਣਾ, ਉਹਦੇ ਨਾਲ ਕਿ ਜਦੋਂ ਵਾਧਾ ਹੁੰਦਾ ਫਿਰ ਮਾਈਂਡ ਜਿਹੜਾ ਵਾ ਨਾ ਤੁਹਾਨੂੰ ਆਪ ਕੰਟਰੋਲ ਕਰਨ ਲੱਗ ਪੈਂਦਾ ਰੈਦਰ then ਤੁਸੀਂ ਮਾਈਂਡ ਨੂੰ ਕੰਟਰੋਲ ਕਰਦੇ ਆ।
ਜੀ। ਹੂੰ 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 ਅੱਛਾ।
ਉਹ ਚੀਜ਼ਾਂ ਕਰਕੇ ਫਿਰ ਬੰਦਾ ਇਸ ਚੀਜ਼ 'ਚ ਫਸ ਜਾਂਦਾ ਵਾ। ਫਿਰ ਵੱਡੇ ਹੋ ਕੇ ਫਿਰ ਮਾਈਂਡ ਆਪਣਾ ਕੋਪਨਿਜ਼ਮ ਕੋਪ ਬਣਾ ਲੈਂਦਾ, ਮੈਕੈਨਿਜ਼ਮ ਕੋਪ ਕਰਨ ਦਾ, ਉਹ ਫਿਰ ਤੁਹਾਨੂੰ ਆਪਦੇ ਤਰੀਕੇ ਨਾਲ ਚਲਾਉਂਦਾ ਵਾ, ਇਹ ਚੀਜ਼ ਹੁੰਦੀ ਹੈ।
ਤੇ ਤੁਸੀਂ ਮੈਨੂੰ ਦੱਸਿਆ ਗਿਆ ਵੀ 2019 ਤੋਂ ਸੀ ਕਿਹਾ ਵੀ ਸ਼ਾਇਦ ਇਹ ਪ੍ਰੋਬਲਮ ਸ਼ੁਰੂ ਹੋਈ ਹੈ।
ਯਾ 2000, ਨਹੀਂ, ਪ੍ਰੋਬਲਮ ਤਾਂ ਆਈ ਵਾਸ ਲਾਈਕ ਛੋਟੇ ਹੁੰਦੇ ਤੋਂ ਸੀਗੀ।
ਹੂੰ ਹੂੰ
ਇਹ ਮੈਂ 10 ਕੁ ਸਾਲ ਦਾ ਸੀ ਉਦੋਂ ਮੈਂ ਫੇਸ ਕਰਨ ਲੱਗ ਪਿਆ ਸੀ, ਬਟ ਮੈਨੂੰ ਨਹੀਂ ਪਤਾ ਸੀ ਉਦੋਂ ਕੀ ਹੁੰਦਾ ਵਾ, ਤੇ ਘਰ ਦੇ ਵੀ ਵਿਚਾਰੇ ਨਹੀਂ ਉਹਨਾਂ ਨੂੰ ਪਤਾ ਸੀਗਾ ਵੀ ਕਿਉਂਕਿ ਅਵੇਅਰਨੈਸ ਹੈ ਨਹੀਂ ਉੱਥੇ।
ਹੂੰ ਹੂੰ। ਉੱਥੇ ਬਿਲਕੁਲ ਨਹੀਂ ਪਤਾ ਲੱਗਿਆ, ਪੰਜਾਬ ਰਹਿੰਦੇ ਆ।
ਨੋ ਨੋ, ਨੈਵਰ ਨੈਵਰ ਨੈਵਰ, ਕਿਉਂਕਿ ਅਸੀਂ ਪਿੰਡਾਂ 'ਚੋਂ ਨਹੀਂ ਕੁਛ ਪਤਾ ਹੀ ਨਹੀਂ ਹੁੰਦਾ ਸੀ ਵੀ ਮੈਂਟਲ ਹੈਲਥ ਹੁੰਦੀ ਕੀ ਆ।
ਹੂੰ ਹੂੰ
ਤੇ ਕੁਛ ਜਿਵੇਂ ਕਿ ਨਾ ਤਾਂ ਘਰ ਦੇ ਵਿਚਾਰੇ ਉੱਦਾਂ ਸੀਗੇ, ਡਾਕਟਰ ਤੋਂ ਮਾੜਾ ਮੋਟਾ ਲੈ ਕੇ ਜਾਣਾ ਜਾਂ ਬਸ ਇੱਦਾਂ ਹੀ ਸਟਰਗਲ ਸਟਰੂਗਲ ਕਰਦੇ ਮੈਂ ਆਪਣੇ ਆਪ ਨੂੰ ਹੈਂਡਲ ਕਰੀ ਜਾਣਾ।
ਹੂੰ ਹੂੰ ਹੂੰ।
ਪਰ ਜਦੋਂ ਇੱਥੇ 2019 ਚ ਆਇਆ, ਤੇ ਕਿਉਂਕਿ ਇੱਥੇ ਕਾਲਜਾਂ 'ਚ ਸਭ ਤੋਂ ਵਧੀਆ ਚੀਜ਼ ਪਤਾ ਕੀ ਹੈ, ਮੈਂ ਮੁੰਡਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇਕਰ ਤੁਹਾਨੂੰ ਲੱਗਦਾ ਵੀ ਨਾ ਥੋੜ੍ਹਾ ਬਹੁਤਾ, ਕਾਲਜ ਵਿੱਚ ਆਉਂਦੇ ਆ ਤਾਂ ਉਹਨਾਂ ਤੋਂ ਕਾਉਂਸਲਰ ਹੁੰਦੇ ਆ, ਕਾਉਂਸਲਰ ਜਿਹੜੇ ਕਾਫੀ ਹੈਲਪ ਕਰਦੇ ਆ ਇਸ ਚੀਜ਼ 'ਚ।
ਹਾਂਜੀ। ਹੂੰ ਹੂੰ
ਉਹਨਾਂ ਨੇ ਮੈਨੂੰ ਕਾਉਂਸਲਰ ਦਿੱਤਾ, ਕਾਉਂਸਲਰ ਤੋਂ ਫਿਰ ਹੌਲੀ ਹੌਲੀ ਅੱਗੇ ਅੱਗੇ ਵਧਦੇ ਫਿਰ ਮੈਨੂੰ ਸਮਝ ਲੱਗਣ ਲੱਗ ਪਈ ਵੀ ਹੈ ਕੀ ਆ।
ਹੂੰ ਹੂੰ ਹੂੰ।
ਬਟ ਸਟਿਲ 2023 'ਚ ਜਾ ਕੇ ਕੈਮਐਚ ਹਸਪੀਟਲ ਆ ਟੋਰਾਂਟੋ ਵਿੱਚ, ਉਹ ਕਾਫੀ ਵੱਡਾ ਹਸਪੀਟਲ ਆ ਮੈਂਟਲ ਹੈਲਥ ਰਿਸਰਚ ਦਾ, ਤੇ ਉੱਥੇ ਜਾ ਕੇ ਉਹਨਾਂ ਨੇ ਮੈਨੂੰ ਡਾਇਗਨੋਸ ਕੀਤਾ ਇਹ borderline personality disorder ਦਾ
ਓਕੇ, ਸੋ ਉੱਥੇ ਜਾ ਕੇ ਤੁਹਾਨੂੰ ਪਹਿਲੀ ਵਾਰ ਪਤਾ ਲੱਗਿਆ ਖੁੱਲ੍ਹ ਕੇ ਵੀ ਮੈਨੂੰ ਇਹ ਪ੍ਰੋਬਲਮ ਹੈ।
ਪ੍ਰੋਬਲਮ ਆ। ਹਾਂਜੀ।
ਸੋ ਤੁਸੀਂ ਗੱਲ ਕੀਤੀ ਵੀ ਪਿੰਡਾਂ ਦੇ ਵਿੱਚ ਪਤਾ ਨਹੀਂ ਲੱਗਦਾ, ਲੱਗਦਾ ਵੀ ਸਾਡੇ ਪਿੰਡਾਂ ਦੇ ਵਿੱਚ ਅੱਜ ਵੀ ਅਧੂਰੀਆਂ ਨੇ ਚੀਜ਼ਾਂ, ਜਾਣਕਾਰੀ ਮੁਕੰਮਲ ਨਹੀਂ ਪਹੁੰਚੀ, ਜਾਂ ਤੁਹਾਡੇ ਵਾਂਗ ਹੋਰ ਵੀ ਬਹੁਤ ਲੋਕ ਸ਼ਿਕਾਰ ਨੇ ਪਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਨਾਂ ਨੂੰ ਇਹ ਪ੍ਰੋਬਲਮ ਹੈ।
ਇਹ ਸੱਚ ਹੈ ਜੀ, ਕਿਉਂਕਿ ਮੈਨੂੰ ਲੱਗਦਾ ਵੀ ਜੇ ਆਪਾਂ ਹੁਣ ਵੀ ਸਾਈਕੋਲੋਜੀਕਲੀ ਦੇਖ ਲਈਏ ਨਾ ਪੰਜਾਬ 'ਚ ਵੀ ਨਸ਼ਾ ਕਿਉਂ ਕਰਦੇ ਪਏ ਆ ਮੁੰਡੇ, ਵਾਈ?
ਹੂੰ ਹੂੰ
ਵੀ ਕਿਉਂਕਿ ਕੰਫਰਟੇਬਲ ਹੈ ਨਹੀਂ ਗੇ ਆਪਣੇ ਆਪ ਨਾਲ। ਕੰਫਰਟੇਬਲ ਕਿਉਂ? ਕਿਉਂਕਿ ਮੈਂਟਲੀ ਸਮ ਟਾਈਮ ਟਰੋਮਾਸ ਬਹੁਤ ਹੁੰਦੇ ਆ ਆਪਣੇ, ਤੁਹਾਨੂੰ ਪਤਾ ਜਨਰੇਸ਼ਨਲ ਟਰੋਮਾਸ ਚੱਲੇ ਆ ਰਹੇ ਆ, ਜਿਵੇਂ ਕਿ ਤੁਹਾਨੂੰ ਪਤਾ ਹਿਸਟਰੀ ਹੈ ਪੰਜਾਬ ਦੀ, ਤੇ ਉਸ ਪੱਖ 'ਚ ਤੇ ਇਹੀ ਚੀਜ਼ ਮੈਂ ਕਹਿ ਰਿਹਾ ਵੀ ਬਹੁਤ ਲੋਕਾਂ ਨੂੰ ਹੋਣੀ ਆ।
ਹੂੰ ਹੂੰ
ਇਹ ਆ ਵੀ ਕਈ ਵਿਚਾਰੇ ਭਟਕੇ ਹੋਏ ਆ, ਉਹਨਾਂ ਨੂੰ ਪਤਾ ਨਹੀਂ, ਕਈ ਇੱਦਾਂ ਹੀ ਜੀ ਰਹੇ ਆ ਸਮਝ ਕੇ ਵੀ ਸਾਨੂੰ ਕੁਛ ਹੋਰ ਪ੍ਰੋਬਲਮ ਆ, ਆਪਣੇ ਆਪ ਨੂੰ ਬਲੇਮ ਕਰ ਰਹੇ ਆ ਸਮ ਟਾਈਮ।
ਹਾਂ ਹੂੰ
ਤੇ ਤਾਂ ਹੀ ਇਹ ਚੀਜ਼ਾਂ ਮੈਂ ਕਹਿ ਰਿਹਾ ਵੀ ਪੰਜਾਬ 'ਚ ਹੱਲੇ ਵੀ ਕਾਫੀ ਇਸ ਚੀਜ਼ ਨੂੰ ਆਪਾਂ ਨੂੰ ਅਵੇਅਰ ਫੈਲਾਉਣੀ ਚਾਹੀਦੀ ਹੈ ਵੀ ਇਹ ਮੈਂਟਲ ਹੈਲਥ ਹੈ ਕੀ ਆ।
ਹੂੰ। ਕਦੋਂ ਯਾਤਰਾ ਸ਼ੁਰੂ ਕੀਤੀ ਔਰ ਕਿੰਨੇ ਕੁ ਦਿਨ, ਲਾਈਕ ਤੁਸੀਂ ਦਿਨ ਵੇਲੇ ਹੀ ਤੁਰਦੇ ਹੋ ਜਾਂ ਫਿਰ ਤੁਸੀਂ ਰਾਤ ਨੂੰ ਵੀ ਤੁਰਦੇ ਹੋ ਜਾਂ ਰਾਤੀ ਆਰਾਮ ਕਰਦੇ ਹੋ, ਕਿੱਦਾਂ ਕਰਦੇ ਹੋ?
ਇਹ ਮੈਂ ਜੀ 1 ਜੂਨ ਨੂੰ ਸ਼ੁਰੂ ਕੀਤੀ ਸੀ 2025 ਨੂੰ, ਤੇ ਅੱਜ ਮੇਰੇ ਖਿਆਲ 4 ਸਤੰਬਰ ਹੋ ਗਈ ਹੈ, ਤੇ 3 ਮਹੀਨੇ 4 ਦਿਨ ਹੋ ਗਏ ਨੇ।
ਹੂੰ ਹੂੰ
ਇਹ ਮੈਂ ਮੋਸਟਲੀ ਡੇ ਲਾਈਟ ਚੱਲਦਾ ਵਾਂ, ਤੇ ਰਾਤ ਨੂੰ ਜਿੱਥੇ ਹਨੇਰਾ ਹੁੰਦਾ ਮੋਸਟਲੀ ਕੈਂਪ ਗਰਾਊਂਡਾਂ 'ਚ ਰੁਕਦਾ ਮੈਂ।
ਹੂੰ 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 ਹੂੰ
BC ਵਿੱਚ ਜਿਵੇਂ ਕੈਂਪ ਗਰਾਊਂਡ ਸੀ, ਇੱਥੇ ਅਲਬਰਟਾ ਹੋ ਗਿਆ, ਸਸਕੈਚੁਅਨ ਹੋ ਗਿਆ, ਮੈਨੀਟੋਬਾ, ਹਰ ਇੱਕ ਪਿੰਡ 'ਚ ਇੱਥੇ ਕੈਂਪ ਗਰਾਊਂਡ ਹੁੰਦਾ ਹੀ ਆ।
ਜੀ। ਹੂੰ ਹੂੰ ਜੀ ਬਿਲਕੁਲ।
ਉੱਥੇ ਫਿਰ ਮੈਂ ਟੈਂਟ ਲਾ ਕੇ ਰੁਕ ਜਾਂਦਾ ਵਾਂ।
ਹੂੰ ਹੂੰ ਹੂੰ
ਜੇ ਕੋਈ ਵੱਡੀ ਸਿਟੀ ਆਉਂਦੀ ਆ ਤੇ ਉੱਥੇ ਜਿਵੇਂ ਕਿ ਰਸਤੇ ਵਿੱਚ ਲੋਕ ਹੁੰਦੇ ਆ, ਉਹ ਬਹੁਤ ਹੈਲਪ ਕਰਦੇ ਆ ਮੇਰੀ।
ਹੂੰ ਹੂੰ
ਮੋਸਟਲੀ ਆਪਣੀ ਕਮਿਊਨਿਟੀ 'ਚ ਬਹੁਤ ਜ਼ਿਆਦਾ ਮਿਲੇ ਆ ਸਾਰੇ ਵੀ, ਜਿੰਨੇ ਵੀ ਕਿ ਕੈਨੇਡੀਅਨ ਪੀਪਲ ਜਿੰਨੇ ਵੀ ਮਿਲੇ ਆ, ਬੜੀ ਹੈਲਪ ਕੀਤੀ ਉਹਨਾਂ ਨੇ।
ਹੂੰ।
ਕਈਆਂ ਨੇ ਤਾਂ ਐਵੇਂ ਹੀ ਮੈਨੂੰ ਰੂਮ ਤੱਕ ਬੁੱਕ ਕਰਵਾ ਦਿੱਤੇ ਆ।
ਅੱਛਾ।
ਹਾਂ, ਜਦੋਂ ਵੱਡੀ ਸਿਟੀ 'ਚ ਜਾਂਦਾ ਵਾਂ, ਤੇ ਛੋਟੀਆਂ ਟਾਊਨਾਂ 'ਚ ਜਿਵੇਂ ਕਿ ਉੱਥੇ ਕੈਂਪ ਗਰਾਊਂਡ ਹੁੰਦੇ ਆ ਮੋਸਟਲੀ, ਤੇ ਕਈ ਥਾਵਾਂ 'ਤੇ ਜਿੱਦਾਂ ਕੈਂਪ ਗਰਾਊਂਡ ਨਹੀਂ ਹੁੰਦੇ, ਤੇ ਦੇਖ ਲਓ ਵੀ ਜਿਵੇਂ ਕਿ ਆਪਾਂ ਫੋਰਨ ਜਿੱਥੇ ਕੈਨੇਡੀਅਨ ਪੀਪਲ ਆ, ਉਹਨਾਂ ਨੇ ਕਈਆਂ ਨੇ ਆਪਣੇ ਘਰ ਦੇ ਪਿੱਛੇ ਵੀ ਬੈਕਯਾਰਡ 'ਚ ਟੈਂਟ ਲਗਵਾਇਆ ਹੋਇਆ।
ਹੂੰ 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 ਜੀ। ਅੱਛਾ, ਵੀ ਸਪੋਰਟ ਕਰਦੇ ਆ ਲੋਕ।
ਮੈਂ ਤਾਂ ਕਹਿੰਦੇ ਵੀ ਬਹੁਤ ਜ਼ਿਆਦਾ ਸਪੋਰਟ ਕੀਤੇ ਆ, ਕਾਈਂਡਨੈਸ ਦੇਖਣ ਨੂੰ ਮਿਲੀ ਇੱਥੇ ਬਹੁਤ ਜ਼ਿਆਦਾ।
ਹੂੰ
ਵੀ ਕਹਿੰਦੇ ਆ ਨਾ ਵੀ ਦੁਨੀਆ ਜਿੱਦਾਂ ਵੀ ਖਰਾਬ ਹੋਈਆਂ ਕਿ ਵਰਲਡ ਬਰਬਾਦ ਹੋ ਚੱਲਾ ਵਾ, ਬਟ ਤੁਰ ਕੇ ਇੱਕ ਮੈਂ ਕਹਿੰਦਾ ਵੀ ਸਾਰੇ ਦੇਖੋ ਵੀ ਤੁਹਾਨੂੰ ਐਂ ਲੱਗੂਗਾ ਵੀ ਦੁਨੀਆ ਵਾਕਈ ਹੱਲੇ ਵੀ ਉੱਦਾਂ ਦੀ ਆ ਜਿੱਦਾਂ ਦੀ ਆਪਾਂ ਨੂੰ ਲੱਗਦੀ ਆ, ਵੀ ਚੰਗੀ ਆ, ਇਨਸਾਨੀਅਤ ਭਰੀ।
ਹੂੰ ਹੂੰ ਹਾਂ। ਹੂੰ
ਸਭ ਤੋਂ ਚੰਗਾ ਮੈਨੂੰ ਇਹ ਲੱਗਾ ਵੀ ਤੁਰ ਕੇ ਵੀ ਪਿੰਡਾਂ ਵਿੱਚ ਜਾ ਕੇ ਨਾ ਜੋ ਮਾਹੌਲ ਆ ਜਮਾਂ ਆਪਣੇ ਪਿੰਡਾਂ ਵਾਲਾ ਹੀ ਆ, ਵੀ ਕੋਈ ਉੱਥੇ ਇੱਦਾਂ ਦੇ ਹੈ ਨਹੀਂ ਗੀ, ਸਾਰੇ ਰਲ ਮਿਲ ਕੇ ਰਹਿੰਦੇ ਆ।
ਹੂੰ ਹੂੰ ਹੂੰ
ਇੱਕ ਜਿਵੇਂ ਕਿ ਆਪਣੇ ਉੱਥੇ ਇੱਕ ਸੱਥ ਟਾਈਪ ਹੁੰਦਾ ਵਾ, ਉੱਥੇ ਇਹਨਾਂ ਦੇ ਬਾਰ ਟਾਈਪ ਹੁੰਦੇ ਆ, ਉੱਥੇ ਲੋਕ ਬੈਠੇ ਹੁੰਦੇ ਆ, ਉਹ ਪੁੱਛਦੇ ਆ ਮੈਨੂੰ ਵੀ ਕੀ ਕਰਦਾ ਪਿਆ ਵਾਂ।
ਬਿਲਕੁਲ। ਹੂੰ ਹੂੰ ਹੂੰ
ਬੜੇ ਲੋਕ ਹੈਲਪ ਕਰਦੇ ਆ, ਕੋਈ ਮੈਨੂੰ 5-10 ਇੱਦਾਂ ਇਕੱਠੇ ਕਰਕੇ ਫੜਾ ਦਿੰਦੇ ਆ।
ਹੂੰ।
ਬਹੁਤ ਜ਼ਿਆਦਾ ਹੈਲਪ ਕੀਤੀ ਆ ਲੋਕਾਂ ਨੇ ਰਾਸਤੇ 'ਚ।
ਸੋ ਇੱਥੇ ਆਉਂਦਿਆਂ ਤੱਕ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਆਈਆਂ, ਕਿਹੜੇ ਕਿਹੜੀ ਮੁਸ਼ਕਲ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ?
ਮੁਸ਼ਕਲ ਇਹ ਸੀਗਾ ਵੀ ਆਪਣੇ ਆਪ ਨੂੰ ਤੋਰਨਾ ਸਵੇਰੇ ਉੱਠ ਕੇ, ਸਭ ਤੋਂ ਵੱਡੀ ਮੁਸ਼ਕਲ ਇਹੀ ਹੁੰਦੀ ਹੈ, ਕਿਉਂਕਿ ਦਿਨੇ ਤਾਂ ਚਲੋ ਮੈਂ ਫੇਸ ਕਰ ਲਿਆ, ਵੈਦਰ ਆ ਜਾਂ ਰੋਡ 'ਤੇ ਆ, ਸਾਰਾ ਕੁਝ ਦੇਖ ਲਿਆ, ਪਰ ਰਾਤ ਨੂੰ ਜਿਹੜੀ ਅਸਲੀ ਜੰਗ ਆ ਉਹ ਸ਼ੁਰੂ ਹੁੰਦੀ ਆ ਆਪਣੇ ਆਪ ਨੂੰ ਫੇਸ ਕਰਨਾ ਜਦੋਂ ਤੁਸੀਂ, ਉਹ ਸਭ ਤੋਂ ਔਖਾ ਵਾ, ਕਿਉਂਕਿ ਰਾਤ ਕੋਈ ਡਿਸਟਰੈਕਸ਼ਨ ਨਹੀਂ ਹੋਣੀ, ਤਾਂ ਤੁਸੀਂ ਆਪਣੇ ਆਪ ਨੂੰ ਫੇਸ ਕਰਨਾ ਵਾ, ਅਤੇ ਉਹੀ ਮਨ ਜਿਹੜਾ ਆਪਾਂ ਨੂੰ ਚਲਾਉਂਦਾ ਪਿਆ ਪੂਰੀ ਜਿੱਦਾਂ ਜ਼ਿੰਦਗੀ, ਅਤੇ ਉਹੀ ਮਨ ਸਾਹਮਣੇ ਆਉਂਦਾ, ਫਿਰ ਉਸ ਨੂੰ ਸਵੇਰੇ ਤੋਰਨਾ ਕਿਸੇ ਤਰੀਕੇ ਨਾਲ ਸਭ ਤੋਂ ਔਖੀ ਚੀਜ਼ ਇਹ ਹੈ।
ਹੂੰ ਹੂੰ ਬਿਲਕੁਲ। ਹੂੰ। ਸੋ ਇੱਥੋਂ ਵੀ ਜਿਹੜਾ ਸਫ਼ਰ ਹੈ ਪੜਾਅ ਲੰਬਾ ਹੈ, ਕਿਉਂਕਿ ਹੋਰ 200 ਕਿਲੋਮੀਟਰ ਬਾਅਦ 11-17 ਸ਼ੁਰੂ ਹੋ ਜਾਣਾ, ਬਾਰਡਰ ਆ ਜਾਣਾ Toronto ਦਾ, ਔਰ ਉੱਥੇ ਗਾਂਹ ਤਾਂ ਫਿਰ ਜਿਹੜਾ ਇੱਕ ਹੀ ਹਾਈਵੇ ਤੁਸੀਂ ਲੈਣਾ ਹੈ ਨਾ, ਕਿਹੜਾ ਲੈਣਾ?
ਹਾਂਜੀ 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 ਹਾਂਜੀ। ਇਹ 17 ਤੋਂ ਚੱਲੂੰਗਾ ਜੀ ਮੈਂ ਸਰ, ਆਲ ਦੀ ਵੇ।
17 ਜਾਓਗੇ, ਫਿਰ ਉਧਰ ਗਾਂਹ ਬਰਫ਼ ਵੀ ਪੈਣੀ ਹੈ ਅਗਲੇ ਆਉਂਦੇ ਮਹੀਨਿਆਂ ਤੱਕ।
ਹਾਂਜੀ,
ਕਦੋਂ ਤੱਕ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਤੁਹਾਡਾ ਸੁਨੇਹਾ ਸਾਰੇ ਲੋਕਾਂ ਤੱਕ ਪਹੁੰਚ ਜਾਣਾ?
ਇਹ ਮੈਂ ਨਵੰਬਰ ਐਂਡ ਤੱਕ ਪਹੁੰਚ ਜਾਣਾ ਜੀ।
ਹੂੰ।
ਨਵੰਬਰ ਐਂਡ ਦੇ ਵਿੱਚ ਮੇਰਾ ਮਿੱਥਾ ਵੀ 15 ਤੋਂ 30 ਨਵੰਬਰ ਦੇ ਵਿੱਚ ਵਿੱਚ ਮੈਂ ਉੱਥੇ Toronto ਹੋਣਾ ਵਾ। ਕੈਮੈਚ ਹਸਪੀਟਲ ਹੀ ਐਂਡ ਕਰਨੀ ਉੱਥੇ ਮੈਂ ਜਾ ਕੇ, ਕਿਉਂਕਿ ਉੱਥੋਂ ਡਾਇਗਨੋਜ਼ ਹੋਇਆ ਸੀ ਅਤੇ ਉੱਥੇ ਜਾ ਕੇ ਹੀ ਮੈਂ ਐਂਡ ਕਰੂੰਗਾ ਇਹ ਜਰਨੀ ਆਪਣੀ।
ਅੱਛਾ, ਤੇ ਸਪੋਰਟ ਕਿੱਥੋਂ ਕਿੱਥੋਂ ਮਿਲੀ ਆ ਹੁਣ ਤੱਕ?
ਸਪੋਰਟ ਸਭ ਤੋਂ ਪਹਿਲਾਂ ਤਾਂ ਲਾਈਕ ਜਦੋਂ BC 'ਚ ਸੀਗਾ ਜਾਂ ਅਲਬਰਟਾ 'ਚ ਕਾਫੀ ਲੋਕ ਮਿਲੇ ਆਪਣੀ ਆਪਣੀ ਕਮਿਊਨਿਟੀ ਦੇ ਵੀ, ਹੋਰ ਵੀ ਜਿੱਦਾਂ ਕਾਫੀ ਕਮਿਊਨਿਟੀਜ਼ ਜਿਹੜੀਆਂ ਹੈਗੀਆਂ ਇੱਥੇ ਡਾਈਵਰਸ ਵਾ, ਅਤੇ ਸਾਰਿਆਂ ਨੇ ਹੈਲਪ ਕੀਤੀ ਹੈ।
ਹੂੰ ਹੂੰ ਹੂੰ
ਅਤੇ ਮੋਸਟਲੀ ਜਿੱਦਾਂ ਹੁਣ ਸਸਕੈਚਵਨ ਤੋਂ ਆ ਹਾਈਵੇ 1 'ਤੇ, ਤਾਂ ਮੈਂ ਧੰਨਵਾਦ ਕਰਦਾ ਸਾਰੇ ਆਪਣੇ ਵੀਰ ਆ ਜਿਹੜੇ ਟਰੱਕਾਂ ਵਾਲੇ, ਉਹਨਾਂ ਨੇ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ।
ਹੂੰ ਹੂੰ। ਅੱਛਾ।
ਵੀ ਹਿਸਾਬ ਲਾ ਲਓ ਵੀ ਮੈਨੂੰ ਇੰਨਾ ਜ਼ਿਆਦਾ ਹੋ ਜਾਂਦਾ ਸੀ, ਕਈ ਵਾਰੀ ਦੂਜਿਆਂ ਨੂੰ ਦੇਣਾ ਪੈਂਦਾ ਸੀ ਵੀ ਯਾਰ ਤੂੰ ਰੱਖ ਲੈ, ਵੀ ਮੇਰੇ ਤੋਂ ਬਹੁਤ ਜ਼ਿਆਦਾ ਹੋ ਰਿਹਾ ਇਹ।
ਹੂੰ ਹੂੰ
ਵੀ ਕਿਸੇ ਨੇ ਕਹਿ ਦੇਣਾ ਵੀ ਭਾਈ ਮੈਂ ਹਾਲੇ ਵੀ ਬਹੁਤ ਸਾਰੇ ਵੀਰ ਆ ਜਿਹੜੇ ਕਿਸੇ ਨੇ ਫੋਨ ਕਰ ਦੇਣਾ, ਵੀਰੇ ਕੌਫੀ ਲੈ ਆਵਾਂ, ਇੱਥੋਂ ਤੁਰਨ ਲੱਗਾ ਵਾਂ, ਵੀਰੇ ਕੀ ਖਾਣਾ ਵਾ, ਆਹ ਲੈ ਆਵਾਂ।
ਹੂੰ ਹੂੰ। ਅੱਛਾ।
ਬਹੁਤ ਜ਼ਿਆਦਾ ਵੀਰਾਂ ਨੇ ਇੰਨੀ ਕੁ ਜ਼ਿਆਦਾ ਹੈਲਪ ਕੀਤੀ, ਮੈਂ ਕਹਿ ਨਹੀਂ ਸਕਦਾ, ਵੀ ਧੰਨਵਾਦੀ ਰਵਾਂਗਾ ਉਹਨਾਂ ਦਾ, ਵੀ ਉਹੀ ਹਿੱਸਾ ਬਣ ਗਏ ਹੁਣ ਸਾਰੀ ਜਰਨੀ ਦਾ।
ਹੂੰ ਹੂੰ
ਅਤੇ ਸਾਰੇ ਰਲ ਕੇ ਹੁਣ, ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਇਕੱਲਾ ਚੱਲ ਰਿਹਾ, ਹੁਣ ਸਾਰੇ ਇਕੱਠੇ ਚੱਲ ਰਹੇ ਆ, ਹੁਣ ਇਹ ਸਾਰਿਆਂ ਦਾ ਮਿਸ਼ਨ ਹੋ ਗਿਆ ਵਾ।
ਹੂੰ। ਜੀ, ਬਿਲਕੁਲ
ਮੈਂ ਤਾਂ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਬਿਲਕੁਲ। ਗੱਲ ਬੜੀ ਸੋਹਣੀ ਕਹੀ ਆ ਬਾਈ ਨੇ ਵੀ ਹੁਣ ਇਹ ਮਿਸ਼ਨ ਇਕੱਲੇ ਬਾਈ ਦਾ ਨਹੀਂ ਰਿਹਾ, ਬੱਲੇ ਰਕੇਸ਼ ਕੁਮਾਰ ਦਾ ਨਹੀਂ ਰਿਹਾ, ਤੇ ਹੁਣ ਇਹ ਸਾਰਿਆਂ ਦਾ ਜਿਹੜਾ ਮਿਸ਼ਨ ਹੋ ਗਿਆ।
ਹਾਂਜੀ ਹਾਂਜੀ।
ਬਾਈ ਇਹ ਤੁਸੀਂ ਕਿੱਟ ਵੀ ਪਾਈ ਹੈ, ਸੋ ਕਿੱਟ ਤੁਹਾਡੇ ਮੋਢਿਆਂ ਤੇ ਹੀ ਰਹਿੰਦੀ ਹੈ ਫਿਰ ਤੁਰਦੇ ਹੋਏ ਜਿਵੇਂ?
ਇਹ ਜੀ ਮੈਂ ਹਿਸਾਬ ਲਾ ਲਓ ਵੀ ਇਹ ਜਿਵੇਂ ਕਿ 45 45 ਪਾਉਂਡ ਭਾਰ ਆ ਇਹ ਅਰਾਊਂਡ।
ਅੱਛਾ, ਹੈ ਕੀ ਕੀ ਇਹਦੇ ਵਿੱਚ?
ਇਹਦੇ 'ਚ ਮੇਰੇ ਕੱਪੜੇ ਹੁੰਦੇ ਆ ਜੀ, ਅਤੇ ਇੱਕ ਸਟੋਵ ਆ ਅਤੇ ਪੈਨ ਆ, ਉਹਦੇ 'ਚ ਫਿਰ ਕੁੱਕਰ ਨਾ ਹੁੰਦਾ ਸਮ ਟਾਈਮ, ਅਤੇ ਬਲੈਂਕਟ ਆ ਮੇਰਾ, ਜਿਹਨੂੰ ਸਲੀਪਿੰਗ ਬੈਗ ਕਹਿੰਦੇ ਆ, ਮੇਰਾ ਟੈਂਟ ਆ, ਟੈਂਟ ਦੇ ਨਾਲ ਸਲੀਪਿੰਗ ਪੈਡ ਆ, ਇੱਕ ਗੱਦਾ ਜਿਹੜਾ ਹੁੰਦਾ ਵਾ ਉਹ ਆ, ਤੇ ਪਾਣੀ ਨਾਲ ਮੈਂ 4 ਲੀਟਰ ਰੱਖਣਾ ਹੁੰਦਾ ਵਾ, ਤੇ ਹੋਰ ਜਿਹੜੀ first aid kit, hygiene kit, ਸਾਰਾ ਕੁਛ ਇਹ 'ਚ ਕੰਪਲੀਟਲੀ ਜਿੱਦਾਂ ਇੱਕ ਘਰ ਵਾ ਮੇਰਾ।
ਹੂੰ ਹੂੰ। ਆਹੋ, ਬਿਲਕੁਲ। ਹੂੰ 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 ਹੂੰ
ਤੇ ਇੱਕ ਥਾਂ ਘਰ ਜਿੱਦਾਂ ਰਾਤ ਟੈਂਟ ਲਾਇਆ ਤੇ ਘਰ ਚੱਕਣਾ ਆਪਣਾ ਸਾਧੂਆਂ ਨੂੰ, ਦੂਜੇ ਥਾਂ ਪਿੰਡ, ਤੀਜੇ ਪਿੰਡ, ਚੌਥੇ ਪਿੰਡ, ਇੱਦਾਂ ਚੱਲਦਾ ਪਿਆ ਇਹ ਸਭ।
ਹੂੰ ਹੂੰ ਹੂੰ। ਸੋ ਕਹਿੰਦੇ ਬਾਈ ਤਾਂ ਕਹਿੰਦਾ ਸਾਧੂ ਹੀ ਹੋ ਗਿਆ ਹੁਣ, ਹਨਾ?
ਨਹੀਂ, ਇਹ ਸਭ ਉਸ ਪਰਮਾਤਮਾ ਦੀ ਕਿਰਪਾ। ਦੇਖੋ ਜੀ, ਮੈਂ ਨਹੀਂ ਕੁਛ ਕਰਨ ਵਾਲਾ, ਜੇ ਮੇਰੇ ਵੱਸ 'ਚ ਹੁੰਦਾ ਤੇ ਮੈਂ ਤਾਂ ਐਬਟਸਫੋਰਡ ਵੀ ਨਹੀਂ ਟੱਪਦਾ, ਪਰ ਇਹ ਉਸ ਦੇ ਜ਼ਰੀਏ ਉਹਨੇ ਜੋ ਰਾਹ ਬਣਾਇਆ ਲੋਕਾਂ ਥਰੂ, ਉਹੀ ਮੈਨੂੰ ਲੈ ਕੇ ਆਇਆ ਇੱਥੇ।
ਹੂੰ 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 ਬਿਲਕੁਲ।
ਵੀ ਮੈਂ ਨਹੀਂ ਆਉਣ ਵਾਲਾ, ਇਹ ਸਾਰੇ ਲੋਕ ਆ ਜਿਹੜੇ ਇੱਥੋਂ ਦੇ ਕੈਨੇਡੀਅਨ ਧਰਤੀ ਨੇ ਮੈਨੂੰ ਇੰਨਾ ਕੁ ਕੁਛ ਵੀ ਤੋਰਿਆ ਵਾ, ਸਿੱਖਣ ਨੂੰ ਬਹੁਤ ਕੁਛ ਦਿੱਤਾ ਵਾ, ਵੀ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ, ਵੀ ਦੁਨੀਆ ਚੰਗੇ ਕੰਮ ਲਈ ਹਰ ਟਾਈਮ ਖੜਾ ਹੁੰਦਾ ਕੋਈ ਨਾ ਕੋਈ ਤੁਹਾਡੇ ਮੂਹਰੇ, ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਹੈਲਪ ਜ਼ਰੂਰ ਮਿਲਣੀ ਆ ਪਰਮਾਤਮਾ ਵੱਲੋਂ।
ਹਾਂ। ਹੂੰ
ਬੜੇ ਲੋਕ ਐਂ ਲੱਗਦਾ ਹੁਣ ਜਿੱਦਾਂ ਕੋਈ ਰੁਕਦੇ ਆ ਬਾਈ ਟਰੱਕ ਵਾਲੇ, ਮੈਨੂੰ ਤਾਂ ਉਹ ਰੱਬ ਰੂਪੀ ਲੱਗਦੇ ਵੀ ਕਿੱਦਾਂ ਹੈਲਪ ਕਰਦੇ ਆ ਉਹ।
ਹੂੰ ਜੀ।
ਜਿਹੜਾ ਬਰੁਕਸ ਵਿੱਚ ਸੀਗੇ, ਕਾਫੀ ਫੈਮਿਲੀ ਸੀਗੀ, ਉਹਨਾਂ ਨੇ ਵੀ ਹੈਲਪ ਕੀਤੀ।
ਹਾਂਜੀ।
ਕੈਲਗਰੀ ਵਿੱਚ ਸੀਗੇ, ਉੱਥੇ ਵੀ ਲੋਕਾਂ ਨੇ ਕਾਫੀ ਹੈਲਪ ਕੀਤੀ। ਇੱਦਾਂ ਵੀ ਹਰ ਟਾਈਮ ਉਹ ਜਿੱਦਾਂ ਕੋਈ ਨਾ ਕੋਈ ਰੂਪ ਧਾਰ ਕੇ ਮੇਰੇ ਸਾਹਮਣੇ ਆਏ ਆ।
ਹੂੰ ਹੂੰ
ਵੀ ਧੰਨਵਾਦ ਕਰਦਾ ਉਹਨਾਂ ਸਾਰਿਆਂ ਰੂਹਾਂ ਦੇ ਜਿਹੜੇ ਮਿਲੇ ਆ ਮੈਨੂੰ ਰਾਸਤੇ 'ਚ, ਤੇ ਜਿਨ੍ਹਾਂ ਨੇ ਮਿਲਣਾ ਹਾਲੇ ਉਹਨਾਂ ਦਾ ਵੀ।
ਹੂੰ ਜੀ ਬਿਲਕੁਲ। ਸੋ ਬਾਈ ਕਹਿੰਦਾ ਵੀ ਇਹ ਡਿਸਆਰਡਰ ਕੋਈ ਆਮ ਡਿਸਆਰਡਰ ਨਹੀਂ ਹੈ। ਆਪਾਂ ਘਰਾਂ ਦੇ ਵਿੱਚ ਵੇਖਣੇ ਆ, ਕਈ ਵਾਰ ਸਾਡੇ ਬੱਚੇ ਚੁੱਪ ਕੀਤੇ ਰਹਿ ਜਾਂਦੇ ਆ, ਕਈ ਵਾਰ ਸਾਡੇ ਜਿਹੜੇ ਸਿਆਣੇ ਆ ਉਹ ਵੀ ਚੁੱਪ ਕੀਤੇ ਰਹਿ ਜਾਂਦੇ ਆ। ਆਪਾਂ ਸੋਚਦੇ ਆ ਵੀ ਸ਼ਾਇਦ ਕੋਈ ਉੱਦਾਂ ਨਾਰਮਲ ਗੱਲ ਹੋ ਗਈ ਹੋਣੀ ਹੈ ਤਾਂ ਇਹ ਚੁੱਪ ਨੇ, ਅਸੀਂ ਗੱਲ ਹੀ ਨਹੀਂ ਕਰਦੇ। ਪਰ ਅਸਲ ਕਾਰਨ ਕੀ ਨੇ, ਅਸਲ ਕਿੰਨਾ ਗੱਲਾਂ ਕਰਕੇ ਇਦਾਂ ਦੇ ਡਿਸਆਰਡਰ ਹੁੰਦੇ ਆ, ਸਾਨੂੰ ਉਹ ਪੁਖਤਾ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਰਕੇਸ਼ ਕੁਮਾਰ ਦਾ ਇਹੀ ਕਹਿਣਾ, ਬਾਈ ਮੇਰੇ ਨਾਲ ਇਸ ਵੇਲੇ ਖੜਿਆ, ਔਰ ਮੈਂ ਮੁੜ ਦੱਸ ਦਿੰਦਾ, ਅੱਜ ਮੀਂਹ ਪੈ ਰਿਹਾ ਔਰ ਬਾਈ ਦੀ ਜਿਹੜੀ ਯਾਤਰਾ ਆ, ਬਾਈ ਅੱਜ ਇੱਥੇ ਵਿਨੀਪੈਗ ਪਹੁੰਚਿਆ ਆ। ਸੋ ਮੀਂਹ ਦੇ ਵਿੱਚ ਵੀ ਬਾਈ ਇੱਥੇ ਤੁਰ ਕੇ ਆ, ਡੀਕਨ ਕਾਰਨਰ ਅਸੀਂ ਇਸ ਵੇਲੇ ਖੜ ਕੇ ਬਾਈ ਦੇ ਨਾਲ ਗੱਲਬਾਤ ਕਰ ਰਹੇ ਹਾਂ। ਅੱਜ 4 ਸਤੰਬਰ ਹੈ। ਸੋ ਇਸ ਵੇਲੇ ਮੇਰੀ ਘੜੀ ਦੇ ਉੱਤੇ ਜਿਹੜਾ ਸਮਾਂ ਆ ਤਕਰੀਬਨ 3:30 ਵਜੇ ਦਾ ਹੋ ਗਿਆ ਔਰ ਅਸੀਂ ਇੱਥੇ ਖੜੇ ਆ ਡੀਕਨ ਕਾਰਨਰ ਤੇ, ਮੇਰੇ ਪਿੱਛੇ ਟਰਾਂਸ canada ਹਾਈਵੇ ਆ। ਸੋ ਇੱਕ ਵੱਡਾ ਹੰਬਲਾ ਬਾਈ ਨੇ ਡੈਲਟਾ ਤੋਂ ਮਾਰਿਆ ਔਰ ਬਾਈ ਨੇ ਅਗਾਂਹ ਜਾਣਾ Toronto ਵੱਲ ਨੂੰ। ਬਾਈ, ਸੋ ਜਿਹੜਾ ਡਿਸਆਰਡਰ ਇੱਕ ਵਾਰ ਜਾਂਦੇ ਜਾਂਦੇ ਉਹਦੀ ਗੱਲ ਦੁਬਾਰਾ ਕਰ ਲਓ ਔਰ ਲੋਕਾਂ ਤੱਕ ਤੁਹਾਡੇ ਵੱਲੋਂ ਕੀ ਸੁਨੇਹਾ ਆ?
ਮੈਂ ਤਾਂ ਇਹੀ ਕਹਿੰਦਾ ਜੀ, ਮੇਨਲੀ ਇਹ ਡਿਸਆਰਡਰ ਜਿੱਦਾਂ ਟਰੋਮਾਸ ਜਿੱਦਾਂ ਹੁੰਦੇ ਆ ਉਹਨਾਂ ਕਰਕੇ ਆਉਂਦਾ।
ਹੂੰ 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 ਹੂੰ
ਵੀ ਹੁਣ ਵੀ ਜਿਹੜੀਆਂ ਫੈਮਲੀਜ਼ ਆ ਸਾਰੀਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਤਾਂ ਜਿਹੜੇ ਬੱਚੇ ਨੂੰ ਨਾ ਜੇ ਤੁਸੀਂ 10-12 ਤੱਕ ਵਧੀਆ ਚਾਈਲਡਹੁੱਡ ਸਮਾਂ ਦੇ ਦੋਗੇ ਉਹਨੂੰ, ਤੇ ਬਾਅਦ 'ਚੋਂ ਜਿਵੇਂ ਕਿ ਉਹ ਜੋ ਮਰਜ਼ੀ ਕਰੇ ਉਹ ਸਟਰੋਂਗ ਹੋ ਜਾਂਦਾ ਮਾਈਂਡ।
ਹੂੰ ਹੂੰ ਜੀ। ਹੂੰ ਹੂੰ ਹੂੰ
ਵੀ ਉਸ ਉਹਨਾਂ ਨੂੰ ਬਚਪਨ ਵਧੀਆ ਦੇ ਦਿਓ ਤੇ ਚਾਈਲਡਹੁੱਡ ਵਧੀਆ ਦੇ ਦਿੱਤਾ ਨਾ ਤੁਸੀਂ, ਸਭ ਤੋਂ ਵੱਡਾ ਤੋਹਫਾ ਇਹ ਬੱਚੇ ਨੂੰ ਦਿੱਤਾ ਵਾ।
ਬਿਲਕੁਲ।
ਨਾ ਕਿ ਵੀ ਜਿਵੇਂ ਕਿ ਮੈਂ ਕਹਿਣਾ ਚਾਹੁੰਦਾ ਵੀ ਪੈਸਾ ਨਹੀਂ, ਇਕੱਲਾ ਉਹਨੂੰ ਬਚਪਨ ਵਧੀਆ ਦੇ ਦਿੱਤਾ ਨਾ, ਬਾਅਦ 'ਚੋਂ ਪੈਸਾ ਤਾਂ ਉਹਨੇ ਆਪੇ ਬਣਾ ਲੈਣਾ ਸਭ ਕੁਛ।
ਹੂੰ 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 ਹੂੰ
ਬਸ ਉਹਨੂੰ ਟਾਈਮ ਦਿਓ, ਸਮਾਂ ਦਿਓ ਜੋ ਉਹਨੂੰ ਚਾਹੀਦਾ ਵਾ ਜ਼ਿੰਦਗੀ 'ਚ, ਕਿਉਂਕਿ ਪੇਰੈਂਟਸ ਜਦੋਂ ਨਾਲ ਕਨੈਕਟ ਹੁੰਦੇ ਆ ਨਾ, ਕਨੈਕਸ਼ਨ ਬਣਦਾ ਵਾ, ਉਹ ਜਿਹੜਾ ਮੇਨ ਆ। ਤੇ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹੁੰਦਾ ਆਪਣੇ ਤੁਹਾਡੇ ਚੈਨਲ ਰਾਹੀਂ ਕਿ ਕੈਂਪਿੰਗ ਜ਼ਰੂਰ ਕਰੋ, that is must, ਕਿਉਂਕਿ ਕੈਂਪਿੰਗ ਨਾਲ ਕੀ ਹੈ, ਬੰਦਾ ਕੁਦਰਤ ਨਾਲ ਜੁੜਦਾ ਵਾ।
ਹੂੰ ਬਿਲਕੁਲ। ਹੂੰ ਹੂੰ
ਕਿੱਥੇ ਆਪਾਂ ਕੀ ਆ, ਆਪਾਂ ਸਾਰੀ ਉਮਰ ਚਾਰ ਦੀਵਾਰੀ 'ਚ ਹੀ ਗੁਜ਼ਾਰ ਦਿੰਦੇ ਆ, ਆਪਾਂ ਨੂੰ ਪਤਾ ਹੀ ਨਹੀਂ ਕਿ ਕੁਦਰਤ ਕੀ ਚੀਜ਼ ਆ।
ਹਾਂਜੀ। ਹੂੰ
ਕਦੀ ਜਾਓ ਤੁਸੀਂ, ਜੇ ਤੁਸੀਂ ਜਾਣਾ ਨਹੀਂ ਨਾ, ਬੈਂਫ ਨਹੀਂ ਜਾਣਾ ਜਾਂ ਵੱਡੀਆਂ ਥਾਵਾਂ ਤੇ ਨਹੀਂ ਜਾਣਾ, ਇੱਥੇ ਹਰ ਇੱਕ ਪਿੰਡ 'ਚ ਹਾਈਵੇ 1 ਤੇ ਹਰ ਇੱਕ ਪਿੰਡ 'ਚ ਮੋਸਟਲੀ ਕੈਂਪਿੰਗ ਗਰਾਊਂਡ ਹੈਗਾ।
ਹੂੰ
ਕਦੀ ਉੱਥੇ ਟਾਈਮ ਸਪੈਂਡ ਕਰਕੇ ਦੇਖਿਓ ਇੱਕ ਨਾਈਟ, ਟੈਂਟ ਸਾਰਾ 150-200 ਦਾ ਟੈਂਟ ਆ ਜਾਂਦਾ ਵਾ, ਕੋਈ ਵੀ ਲੈ ਸਕਦੇ ਆ।
ਹੂੰ
ਤੇ ਆਪਾਂ ਲਿਜਾ ਕੇ ਘਰੇ ਇੱਕ ਰਾਤ ਕੱਢ ਕੇ ਦੇਖੋ, ਤੇ ਫਿਰ ਦੂਜੇ ਦਿਨ ਆ ਕੇ ਘਰੇ ਤੁਸੀਂ ਜਦੋਂ ਫੀਲ ਕਰੋਗੇ ਨਾ, ਤੁਹਾਨੂੰ ਕਮਰਾ ਵੀ ਵੱਡਾ ਲੱਗਣਾ ਆਪਣਾ, ਜਿਹੜਾ ਛੋਟਾ ਜਿਹਾ ਕਮਰਾ ਵੀ।
ਹੂੰ ਹੂੰ
ਇਹੋ ਜਿਹੀਆਂ ਚੀਜ਼ਾਂ ਮੈਂ ਕਹਿਣਾ ਚਾਹੁੰਦਾ।
ਬਿਲਕੁਲ। ਸੋ ਬਾਈ, ਗੁਰਬਾਣੀ ਹੈ ਇਕਲੌਤਾ ਸਾਧਨ ਜਿੰਨੇ ਤੁਹਾਨੂੰ ਅੱਜ ਉਸ ਟਰਾਮਾ ਤੋਂ ਬਾਹਰ ਕੱਢਿਆ, ਜਿੰਨੇ ਨਸ਼ੇ ਕਰਦੇ ਹੋਏ, ਜਿੰਨੇ ਆਪਦੀਆਂ ਵੇਨਸ ਕੱਟਦੇ ਹੋਏ, ਜਿਵੇਂ ਕਹਿ ਦਿਆਂ ਨਾੜਾਂ ਕੱਟਦੇ ਹੋਏ ਸੁਸਾਈਡਲ ਥਾਟਸ ਆਉਂਦੇ ਸੀ, ਉਸ ਇਨਸਾਨ ਨੂੰ ਗੁਰਬਾਣੀ ਨੇ, ਜਪਜੀ ਸਾਹਿਬ ਨੇ ਅੱਜ ਇੱਥੇ ਲੈ ਕੇ ਖੜਾ ਕਰਤਾ ਵੀ ਉਹ ਡੈਲਟਾ ਤੋਂ ਲੈ ਕੇ Toronto ਤੱਕ ਉਹ ਤੁਰ ਕੇ ਜਾ ਰਿਹਾ।
ਹਾਂਜੀ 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 ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ ਗਾ। ਤੇ ਇਹ ਆ ਵੀ ਮੈਂ ਇਹੀ ਕਹਿਣਾ ਚਾਹੁੰਦਾ ਵੀ ਬਾਣੀ ਨੂੰ ਜੇ ਪੜ੍ਹਨਾ ਵਾ ਨਾ, ਤੇ ਬਾਣੀ ਸਮਝ ਕੇ ਨਾ ਪੜ੍ਹੋ, ਇੱਕ ਰਿਸਰਚ ਸਮਝ ਕੇ ਪੜ੍ਹੋ, ਉਹ 'ਚ ਬਹੁਤ ਕੁਛ ਨਿਕਲ ਸਕਦਾ ਵਾ। ਉਹਨਾਂ ਨੇ ਮਨ ਬਾਰੇ ਦੱਸਿਆ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਬਿਲਕੁਲ।
ਤੇ ਉਹੀ ਫਿਰ ਮਨ ਨੂੰ ਜਿੱਦਾਂ ਲਿਜਾਣਾ, ਇਹ ਸਭ ਤੋਂ ਵੱਡੀ ਗੱਲ ਆ ਵੀ ਮਨ ਨੂੰ ਇੱਕ ਪਾਸੇ ਟਿਕਾ ਕੇ ਰੱਖਣਾ ਨਾ, ਇਹ ਸਭ ਤੋਂ ਵੱਡੀ ਜੰਗ ਸਾਡੀ ਇਹੀ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਹੁਣ ਰੋਜ਼ ਜਦੋਂ ਸਵੇਰੇ ਉੱਠਦਾ ਸੀਗਾ ਤੇ ਕਈ ਵਾਰੀ ਰੋਣਾ ਵੀ ਆਉਂਦਾ ਸੀ, ਮੈਂ ਕਰਦਾ ਕੀ ਪਿਆ, ਪਰ ਬਸ ਇਹੀ ਹੈ ਵੀ ਮਨ ਨੂੰ ਸਮਝਾਉਣਾ ਵਾ, ਇੱਕ ਪਾਸੇ ਤੋਰਨਾ ਵਾ।
ਮਨ ਨੂੰ ਸਮਝਾਉਣਾ।
ਹੁਣ 3 ਮਹੀਨੇ ਤੋਂ ਤੋਰ ਲਿਆ ਤੇ ਅੱਗੇ ਵੀ ਇਹੀ ਹੋਪ ਸੋ ਪ੍ਰਮਾਤਮਾ ਨਾਲ ਆ ਤੇ ਜਾਰੀ ਰੱਖਾਂਗੇ ਇਸ ਚੀਜ਼ ਨੂੰ।
ਬਿਲਕੁਲ ਜੀ, ਮਹਾਰਾਜ ਨਾਲ ਹੈ।
ਹਾਂਜੀ,
ਗੁਰਬਾਣੀ ਇਸ ਜੱਗ ਮੈਂ ਚਾਨਣ। ਸੋ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਉਹ ਸਿਰਫ ਬਾਣੀ ਨਹੀਂ ਹੈ, ਉਹ ਗੁਰੂ ਮਹਾਰਾਜ ਵੱਲੋਂ ਲਿਖੇ ਹੋਏ ਥੀਸਿਸ ਨੇ, ਉਹਨਾਂ ਦੀਆਂ ਰਿਸਰਚ ਨੇ ਜਿਹੜੀਆਂ ਗੁਰੂ ਮਹਾਰਾਜ ਨੇ ਸਾਨੂੰ ਪਰੋ ਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਦਿੱਤੀਆਂ। ਔਰ ਰਕੇਸ਼ ਕੁਮਾਰ ਦਾ ਇਹ ਕਹਿਣਾ ਹੈ ਕਿ ਜਪਜੀ ਸਾਹਿਬ ਦੀ ਬਾਣੀ ਇਹਨਾਂ ਨੇ ਪੜ੍ਹੀ ਹੈ, ਉੱਥੋਂ ਇਹਨਾਂ ਨੂੰ ਸਿੱਖਿਆ ਮਿਲੀ ਔਰ ਅੱਜ ਇੱਕ ਵੱਡਾ ਹੰਭਲਾ ਇਹਨਾਂ ਨੇ ਮਾਰਿਆ। ਸੋ ਰਕੇਸ਼ ਬਾਈ, ਬਹੁਤ ਧੰਨਵਾਦ ਕਿ ਤੁਸੀਂ ਸਾਡੇ ਅਦਾਰੇ ਨਾਲ ਗੱਲਬਾਤ ਕੀਤੀ ਹੈ। ਕਿ ਮੈਂ ਦੱਸ ਦਿੰਦਾ ਕਿ ਬਾਈ ਮੈਨੂੰ ਸੋਸ਼ਲ ਮੀਡੀਆ ਦੇ ਰਾਹੀਂ ਮਿਲਿਆ ਸੀ, ਸੋ ਮੇਰਾ ਮਨ ਕੀਤਾ ਕਿ ਸਟੋਰੀ ਤੁਹਾਡੇ ਤੱਕ ਪਹੁੰਚਦੀ ਕਰਾਂ। ਬਾਈ ਇਸ ਵੇਲੇ ਵਿਨੀਪੈਗ ਦੇ ਵਿੱਚ ਹੈ, ਥੋੜੇ ਕੁ ਦਿਨ ਬਾਈ ਨੇ ਵਿਨੀਪੈਗ 'ਚ ਹੀ ਰਹਿਣਾ, ਤੇ ਜੇਕਰ ਬਾਈ ਕੋਈ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਤਾਂ ਕਿਵੇਂ ਕਰ ਸਕਦਾ?
ਜ਼ਰੂਰ ਜ਼ਰੂਰ, ਮੈਂ ਤਾਂ ਇਹੀ ਚਾਹੁੰਦਾ ਜੀ ਸਾਰੇ ਵੀਰ ਆਓ, ਮਿਲੋ, ਆਪਾਂ ਕੁਛ ਇੱਥੇ ਕਰੀਏ, ਕੰਪੇਨ ਟਾਈਪ ਵੀ ਕਰੀਏ ਕਿ ਲੋਕਾਂ ਨੂੰ ਦੱਸ ਸਕੀਏ ਵੀ ਆਪਾਂ ਮੈਂਟਲ ਹੈਲਥ ਅਵੇਅਰਨੈਸ ਕੀ ਆ, ਤੇ ਉਸ ਬਾਰੇ ਜਾਗਰੂਕ ਕਰ ਸਕੀਏ, ਤਾਂ ਕਿ ਆਪਾਂ ਸਾਰਿਆਂ ਨਾਲ ਇੱਕ ਦੂਜੇ ਨਾਲ ਮਿਲ ਕੇ ਰਹੀਏ ਤੇ ਇੱਕ ਦੂਜੇ ਦਾ ਖਿਆਲ ਰੱਖੀਏ।
ਹੂੰ ਹੂੰ ਬਿਲਕੁਲ ਜੀ,
ਇੱਥੇ ਤੁਹਾਨੂੰ ਪਤਾ ਸਾਰੇ ਪਰਦੇਸੀ ਆ ਆਪਾਂ, ਤੇ ਜੇ ਆਪਾਂ ਨਹੀਂ ਖਿਆਲ ਰੱਖਾਂਗੇ ਇੱਕ ਦੂਜੇ ਦਾ ਤੇ ਕੌਣ ਰੱਖੂਗਾ?
ਬਿਲਕੁਲ
ਤੇ ਇਹੀ ਮੇਰਾ ਮੈਸੇਜ ਆ ਸਾਰੇ ਵੀਰਾਂ ਨੂੰ, ਭਰਾਵਾਂ ਨੂੰ।
ਬਿਲਕੁਲ ਜੀ। ਸੋ ਬਾਈ ਦਾ ਮੈਸੇਜ ਤੁਸੀਂ ਸੁਣ ਹੀ ਲਿਆ ਹੋਣਾ। ਸੋ ਅਸੀਂ ਮੁੜ ਦੱਸ ਦਿੰਦੇ ਹਾਂ ਕਿ ਡੀਕਨ ਕਾਰਨਰ ਇਸ ਵੇਲੇ ਮੈਂ ਮੌਜੂਦ ਹਾਂ ਔਰ ਮੇਰੇ ਪਿੱਛੇ ਟਰਾਂਸ canada ਹਾਈਵੇ ਆ ਜੀ। ਸੋ ਇਹ ਕੋਸਟ ਟੂ ਕੋਸਟ, ਈਸਟ ਤੇ ਵੈਸਟ canada ਦੇ ਦੋ ਹਿੱਸਿਆਂ ਨੂੰ ਆਪਸ ਦੇ ਵਿੱਚ ਜੋੜਦਾ ਹੈ। ਅੱਜ ਹੈ ਜੀ 4 ਸਤੰਬਰ, ਕੱਲ 3 ਸਤੰਬਰ 1962 ਨੂੰ canada ਦੇ ਪ੍ਰਧਾਨ ਮੰਤਰੀ ਨੇ, ਸਾਲ 1962 3 ਸਤੰਬਰ ਨੂੰ canada ਦੇ ਪ੍ਰਧਾਨ ਮੰਤਰੀ ਨੇ ਇਸ ਹਾਈਵੇ ਦੀ ਸ਼ੁਰੂਆਤ ਕੀਤੀ ਸੀ, ਜੇ ਕਹਿ ਦਈਏ ਵੀ ਨੀਂਹ ਰੱਖੀ ਸੀ। ਔਰ ਅੱਜ ਕਈ ਸੌ, ਜੇ ਮੈਂ ਗੱਲ ਕਰਦਾ ਤਕਰੀਬਨ 80 ਕੁ ਸਾਲ ਦੇ ਨੇੜੇ ਤੇੜੇ ਵਕਫਾ ਹੋ ਗਿਆ ਜੀ। ਸੋ ਇਹ ਟਰਾਂਸ canada ਹਾਈਵੇ ਅੱਜ ਵੀ canada ਦੇ ਵੱਖ-ਵੱਖ ਹਿੱਸਿਆਂ ਨੂੰ ਆਪਸ ਜੋੜਦਾ ਔਰ ਕੋਸਟ ਟੂ ਕੋਸਟ ਜਾਂਦਾ ਆ, ਤੇ ਬਾਈ ਨੇ ਇਸ ਹਾਈਵੇ ਦੇ ਉੱਤੇ ਆਪਣੀ ਜਿਹੜੀ ਯਾਤਰਾ ਸ਼ੁਰੂ ਕੀਤੀ ਆ। ਸੋ ਸਾਡੀਆਂ ਵੀ ਜਿਹੜੀਆਂ ਦੁਆਵਾਂ ਨੇ ਬਾਈ ਦੇ ਨਾਲ ਨੇ। ਬਾਈ ਚੜ੍ਹਦੀ ਕਲਾ ਚ ਰਹੋ, ਗੁਰੂ ਮਹਾਰਾਜ ਕਿਰਪਾ ਕਰਨ, ਤੁਹਾਡੇ ਜਿਹੜੇ ਸਫਲ ਹੋਣ ਸਾਰੇ ਅਗਲੇ ਜਿਹੜੇ ਕਾਰਜ ਨੇ, ਤੁਸੀਂ ਸੁੱਖੀ ਸਾਂਦੀ ਉੱਥੇ ਪਹੁੰਚੋ ਔਰ ਉੱਥੇ ਜਾ ਕੇ ਵੀ ਜਿਹੜੀ ਸਾਨੂੰ ਕਾਲ ਕਰਕੇ ਦੱਸ ਸਕੋ ਜਾਂ ਫਿਰ ਉੱਥੇ ਵੀ ਕੋਸ਼ਿਸ਼ ਕਰਾਂਗੇ ਕਿ ਸਾਡੀ ਟੀਮ ਜਿਹੜੀ ਉੱਥੇ ਵੀ ਤੁਹਾਡੇ ਨਾਲ ਗੱਲਬਾਤ ਕਰੇ ਜੀ।
ਠੀਕ ਹੈ ਜੀ, ਠੀਕ ਹੈ, ਜ਼ਰੂਰ ਜੀ।
ਸੋ ਦੇਖਦੇ ਰਹੋ THE Punjab Talks television. ਸਤਿ ਸ਼੍ਰੀ ਅਕਾਲ।